ਕਿ ਕਿਲਰ ਕਾਓ ਸੜਕ ਤੋਂ ਹਟਾਓ। ਉਦਾਹਰਨ ਦੇ ਤੌਰ ਤੇ ਯੂ ਐਸ ਦੇ ਵਿੱਚ ਇੱਕ ਸਮਾਂ ਅਜਿਹਾ ਆਇਆ, ਖਾਸ ਤੌਰ ਤੇ ਗਾਵਾਂ ਦੀ ਗੱਲ ਕਰੀਏ, ਦੇ ਚੋਜ਼ ਕਿ ਉਹਨਾਂ ਨੇ ਹੈਲੀਕਾਪਟਰ ਤੋਂ ਸ਼ੂਟ ਕਰਨੀਆਂ ਸ਼ੁਰੂ ਕਰਤੀਆਂ। ਕੀ ਲੋਕਾਂ ਨੂੰ ਵੀ ਕੋਈ ਪਾਵਰ ਦਿੱਤੀ ਜਾ ਸਕਦੀ ਹੈ ਕਿ ਜਿਸ ਏਰੀਏ ਦੇ ਵਿੱਚ ਜ਼ਿਆਦਾ ਪੀੜਤ ਨੇ ਲੋਕ, ਕੋਈ ਆਪ ਮੁਹਾਰੇ ਕੁਝ ਐਕਸ਼ਨ ਉਹ ਲੈ ਸਕਦੇ?
ਅਸੀਂ ਇੱਕ ਗਾਂ ਨੂੰ ਆਪਣੀ ਮਾਂ ਮੰਨਦੇ ਹਾਂ, ਫਿਰ ਮਾਂ ਨੂੰ ਸੜਕਾਂ ਤੇ ਰੋਲਦੇ ਕਿਉਂ ਪਏ ਹੋ? ਉਹ ਮਾਵਾਂ ਵਾਸਤੇ ਤੁਸੀਂ ਘਰ ਬਣਾਓ, ਜਾ ਕੇ ਉੱਥੇ ਚਾਰਾ ਪਾਓ, ਉਹਨਾਂ ਦੀ ਦੇਖਭਾਲ ਕਰੋ। ਜਦੋਂ ਅਸੀਂ ਪੂਰੀਆਂ ਕੋਸ਼ਿਸ਼ਾਂ ਕਰ ਲਾਂਗੇ ਤੇ ਹੱਥ ਖੜੇ ਹੋਣਗੇ ਤੇ ਹੋ ਸਕਦਾ ਕੱਲ ਨੂੰ ਕੋਈ ਬੰਦਾ ਕਾਨੂੰਨ ਦੀ ਉਲੰਘਣਾ ਵੀ ਕਰਨਾ ਚਾਹਵੇ।
ਇੱਕ ਸਟੇਟ ਜਾਂ ਇੱਕ ਸ਼ਹਿਰ ਦੇ ਵਿੱਚੋਂ ਕਿੰਨਾ ਪੈਸਾ ਗਊ ਦੇ ਨਾਮ ਉੱਤੇ ਇੱਕ ਆਮ ਬੰਦਾ ਪੇ ਕਰਦਾ ਜਾਂ ਕਿੰਨਾ ਇਕੱਠਾ ਹੁੰਦਾ?
ਹਜ਼ਾਰ ਕਰੋੜ ਰੁਪਇਆ ਸਾਲ ਦਾ ਇਕੱਠਾ ਹੁੰਦਾ ਹਿਮਾਚਲ ਪ੍ਰਦੇਸ਼, ਚਾਲੀ ਪੰਜਾਹ ਕਰੋੜ ਪੰਜਾਬ ਦੇ ਵਿੱਚ ਵੀ ਇਕੱਠਾ ਹੁੰਦਾ। ਹਜ਼ਾਰ ਰੁਪਇਆ ਆਪਾਂ ਹਰੇਕ ਗੱਡੀ ਤੇ, ਫੋਰ ਵੀਲਰ ਤੇ ਟੈਕਸ ਦਿੰਦੇ ਆ ਕਾਉ ਸੈਸ। ਫਿਰ ਇਲੈਕਟ੍ਰਿਸਿਟੀ ਦੇ ਸਾਡੇ ਬਿੱਲ ਦੇ ਉੱਤੇ ਕਾਉ ਸੈਸ ਲੱਗਿਆ ਹੋਇਆ। ਸ਼ਰਾਬ ਦੀ ਬੋਤਲ ਤੇ ਕਹਿੰਦੇ ਕਾਉ ਸੈਸ ਹੈਗਾ, ਹਿਮਾਚਲ ਪ੍ਰਦੇਸ਼ ਦਾ ਦਸ ਰੁਪਏ ਹੈਗਾ।
ਹਰ ਬੰਦਾ ਮੇਰੇ ਤੁਹਾਡੇ ਵਰਗਾ ਵੀ ਜਿਹਦੇ ਘਰ ਦਾ ਵੀ ਬਿੱਲ ਆਉਂਦਾ, ਉਹਦੇ ਵਿੱਚ ਕਾਊ ਸੈਸ ਜਾ ਰਿਹਾ?
ਬਿਲਕੁਲ ਜਾ ਰਿਹਾ। ਜਦੋਂ ਗਾਂ ਹੋ ਗਈ, ਬਲਦ ਹੋ ਗਏ ਤੇ ਜਾਂ ਇਸ ਫੈਮਿਲੀ ਦੇ ਜਿਹੜੇ ਜਾਨਵਰ ਨੇ, ਕਿਉਂਕਿ ਮੱਝਾਂ ਨੂੰ ਉਸ ਫੈਮਿਲੀ 'ਚ ਨਹੀਂ ਪਾਇਆ ਗਿਆ। ਜਦੋਂ ਕਾਉ ਸੈਸ ਲਗਾਉਂਦੇ ਆ ਤੇ ਕਾਉ ਸੈਸ ਦੇ ਜਿਹੜੇ ਕਾਨੂੰਨ ਬਣਾਏ ਗਏ ਨੇ, ਉਹਦੇ ਕਾਉ ਦੀ ਡੈਫੀਨੇਸ਼ਨ ਬਫਲੋ ਨਹੀਂ ਆਉਂਦੀ। ਉਹ ਕਾਨੂੰਨ ਬਣਾਇਆ ਗਿਆ ਵੀ ਕਾਉ ਤੇ ਇਹਦੀ ਬਰਾਦਰੀ ਦੇ ਜਿਹੜੇ ਲੋਕ ਹੈਗੇ ਨੇ ਜਾਨਵਰ, ਉਹਨਾਂ ਦੀ ਦੇਖਭਾਲ ਲਈ ਤੇ ਉਹਨਾਂ ਦੀ ਵੈਲਫੇਅਰ ਲਈ ਬਣਾਇਆ। ਬੜੀ ਅੱਛੀ ਗੱਲ ਹੈ। ਅਸੀਂ ਤਾਂ ਕਹਿੰਦੇ ਵੀ ਇਨਸਾਨ ਵੀ ਜੀਣ ਦੇ ਹੱਕਦਾਰ ਨੇ, ਜਾਨਵਰ ਵੀ ਹੈਗੇ ਨੇ, ਪੇੜ ਵੀ, ਸਾਰੀ ਸ੍ਰਿਸ਼ਟੀ ਹੈਗੀ। ਤੇ ਉਹ ਫਿਰ ਜਿਹੜੇ ਆ ਕੇ ਸੜਕਾਂ ਤੇ ਉਹ ਘੁੰਮਦੀਆਂ ਨੇ ਤੇ ਉਹਨਾਂ ਨਾਲ ਕਾਰਨ ਐਕਸੀਡੈਂਟ ਹੁੰਦੇ ਨੇ, ਉਹਨਾਂ ਦੀ ਰੋਕਥਾਮ ਵੀ ਸਰਕਾਰ ਦੀ ਡਿਊਟੀ ਸੀ, ਜਿਹਦੇ ਵਿੱਚ ਸਰਕਾਰ ਨੈਸ਼ਨਲ ਲੈਵਲ ਤੇ ਫੇਲ ਹੋਈ।
ਕਿਉਂਕਿ ਉੱਥੇ ਤਾਂ ਸੀਐਮ ਮਾਨ ਵੀ ਆਏ ਰਾਜਵੀਰ ਜਵੰਦਾ ਦਾ ਹਾਲ ਪੁੱਛਣ, ਉੱਥੇ ਵੱਡੇ ਗਾਇਕ ਆਏ, ਪਰ ਕਿਸੇ ਦੇ ਮੂੰਹੋਂ ਇਹ ਗੱਲ ਤਾਂ ਫੁੱਟੀ ਨਹੀਂ ਵੀ ਕਸੂਰ ਅਵਾਰਾ ਪਸ਼ੂਆਂ ਦਾ ਜਾਂ ਇਹਦੀ ਜ਼ਿੰਮੇਵਾਰੀ ਕਿਹਦੀ ਹੈ।
ਹੂੰ ਨਹੀਂ ਜੀ, ਕਸੂਰ ਤਾਂ ਉਹਨਾਂ ਲੋਕਾਂ ਦਾ ਜਿਹੜੇ ਹੁਕਮਰਾਨ ਰਹੇ ਨੇ। ਕਰਨਾ ਕੀ ਹੈ? ਸੜਕਾਂ ਤੇ ਗਾਵਾਂ ਕਿੰਨੀਆਂ ਕੁ ਨੇ? ਹਾਂਜੀ, ਤੁਸੀਂ ਅਗਰ ਸ਼ਹਿਰ 'ਚ ਦੇਖੋ ਤੇ ਸੌ ਹੋਣਗੀਆਂ। ਕੀ ਸੌ ਗਾਂ ਨੂੰ ਵਾਸਤੇ ਇੱਕ ਵਾੜਾ ਬਣਾ ਕੇ ਉੱਥੇ ਨਹੀਂ ਰੱਖਿਆ ਜਾ ਸਕਦਾ? ਸੁਖਬੀਰ ਬਾਦਲ ਵੀ ਮਿਲਣ ਗਿਆ ਵੀ ਤੇਰੇ ਤੇਰੇ ਹੁੰਦਿਆਂ ਤੂੰ ਗਾਵਾਂ ਦਾ ਕੀ ਕਰਤਾ ਜੀ। ਭਗਵੰਤ ਮਾਨ ਮਿਲਣ ਗਿਆ। ਇਹ ਤਾਂ ਐਵੇਂ ਮਗਰਮੱਛ ਦੇ ਆਂਸੂ ਨੇ। ਇਹਨਾਂ ਲੋਕਾਂ ਕੋਲ ਵਿਜ਼ਨ ਹੀ ਕੋਈ ਨਹੀਂ ਐਂਡ will power ਨਹੀਂ ਹੈਗੀ। ਤੁਸੀਂ ਟਰੈਵਲ ਕਰੋ, ਚਾਰੋਂ ਪਾਸੇ ਖੱਡੇ ਹੈਗੇ ਨੇ, ਕੀ ਵੀਆਈਪੀ ਨੂੰ ਨਜ਼ਰ ਨਹੀਂ ਆਉਂਦੀ? ਬਟ ਉਹ ਅੰਨੇ ਹੋਏ ਹੋਏ ਨੇ, ਤਾਕਤ ਦੇ ਨਸ਼ੇ 'ਚ ਹੈਗੇ ਨੇ, ਉਹਨਾਂ ਨੂੰ ਨਜ਼ਰ ਨਹੀਂ ਆਉਂਦਾ ਕੁਝ। ਨਾਲੇ ਗੱਡੀਆਂ ਦੇ ਟਾਇਰ ਹੀ ਇੰਨੇ ਚੌੜੇ ਨਹੀਂ, ਉਹ ਖੱਡਾ ਤਾਂ ਉਹੀ ਟੱਪ ਜਾਂਦੀਆਂ। ਜਦੋਂ ਇਹਨਾਂ ਨੂੰ ਨਜ਼ਰ ਆਏਗਾ ਵੀ ਸਾਡੀ ਵੋਟਾਂ ਘਟ ਜਾਣੀਆਂ, ਉਦੋਂ ਐਕਸ਼ਨ ਲੈਣਗੇ। ਲੋਕ ਮੁਹਿੰਮ ਬਣਾਉਣੀ ਪਏਗੀ।
ਧੁੰਦਾਂ ਦੇ ਵਿੱਚ ਬਹੁਤ ਮੌਤਾਂ ਹੁੰਦੀਆਂ ਇਸ ਤਰੀਕੇ ਦੇ ਅਵਾਰਾ ਪਸ਼ੂਆਂ ਨਾਲ ਹਾਈਵੇਜ਼ ਦੇ ਉੱਪਰ।
ਹੂੰ
ਉਦਾਹਰਨ ਦੇ ਤੌਰ ਤੇ ਜਵੰਦਾ ਹੈ ਜਾਂ ਕੋਈ ਹੋਰ ਆਮ ਪੀੜਤ ਪਰਿਵਾਰ ਹੋਏਗਾ, ਕੁਝ ਵੀ ਕਲੇਮ ਕਰ ਸਕਦਾ ਹੈ ਕਿਸੇ ਤਰੀਕੇ ਦਾ ਨੁਕਸਾਨ ਜਾਂ ਕਿਸੇ ਉੱਤੇ ਕਾਰਵਾਈ ਦੀ ਮੰਗ ਕਰ ਸਕਦਾ?
ਇੱਥੇ ਕਾਰਮਲ ਕਨਵੈਂਟ ਸਕੂਲ ਵਿੱਚ ਇੱਕ ਪੇੜ ਗਿਰ ਗਿਆ ਸੀ। ਉਸ ਪੇੜ ਗਿਰਨ ਕਰਕੇ ਕੁਝ ਬੱਚੇ ਇੰਜਰਡ ਹੋ ਗਏ, ਇੱਕ ਬੱਚੀ ਮਰ ਗਈ। ਉਹਦਾ ਹੁਣ ਪਿੱਛੇ ਜੇ ਹਾਈ ਕੋਰਟ ਨੇ ਇੱਕ ਕਰੋੜ ਦਾ ਮੁਆਵਜ਼ਾ ਦਿੱਤਾ।
ਦੂਜੇ ਕਹਿੰਦੇ ਆ ਕਿ ਜਿਹੜੇ ਜ਼ਿਮੀਂਦਾਰ ਹੈ, ਜੱਟ ਹੈ, ਉਹ ਉਦੋਂ ਤੱਕ ਰੱਖਦੇ ਆ ਜਦੋਂ ਲਾਹਾ ਮਿਲਦਾ, ਦੁੱਧ ਮਿਲਦਾ, ਬਾਅਦ ਚ ਛੱਡ ਦਿੰਦੇ ਆ। ਮੇਰਾ ਕੁਐਸਚਨ ਇਹ ਹੈ ਕਿ ਕੀ ਉਹ ਵੀ ਇੰਪਲੀਕੇਟ ਹੋ ਸਕਦੇ ਕਿਸੇ ਤਰੀਕੇ?
ਛੱਡ ਦਿੰਦੇ। ਦੇਖੋ, ਚੰਡੀਗੜ੍ਹ ਵਿੱਚ ਗਾਵਾਂ ਹੁੰਦੀਆਂ ਸੀ ਜਦੋਂ ਅਸੀਂ ਛੋਟੇ ਸੀਗੇ ਸੀਗੀਆਂ। ਸਟੇਟ ਆਫਿਸ ਵਾਲੇ ਇੱਥੇ ਟਰੱਕਾਂ 'ਚ ਲੋਡ ਕਰਕੇ ਲੈ ਕੇ ਜਾਂਦੇ ਸੀਗੇ। ਨੀਲਮ ਸਿਨੇਮਾ ਦੇ ਪਿੱਛੇ ਬਣਿਆ ਹੋਇਆ ਸੀਗਾ ਪੌਂਡ, ਉੱਥੇ ਲਿਆ ਕੇ ਛੱਡ ਦਿੰਦੇ ਸੀਗੇ। ਚਲਾਨ ਕੱਟੋ, ਆ ਕੇ ਜਿਹੜੇ ਜਿਨ੍ਹਾਂ ਦਾ ਪਸ਼ੂ ਸੀ ਉਹ ਲੈ ਜਾਂਦੇ।
ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਐਨੀਮਲ ਵੈਲਫੇਅਰ ਦੀ ਗੱਲ ਪੂਰੀ ਦੁਨੀਆ ਦੇ ਵਿੱਚ ਹੁੰਦੀ ਹੈ, ਜਾਨਵਰਾਂ ਪ੍ਰਤੀ ਪਿਆਰ ਜਤਾਇਆ ਜਾਂਦਾ, ਚੰਗੀ ਗੱਲ ਹੈ, ਪਰ ਭਾਰਤ ਸ਼ਾਇਦ ਅਜਿਹਾ ਇੱਕੋ ਇੱਕ ਮੁਲਕ ਹੋਏਗਾ ਜਿੱਥੇ ਇੱਕ ਜਾਨਵਰ ਨੂੰ, ਗਊ ਨੂੰ ਮਾਤਾ ਵੀ ਕਿਹਾ ਜਾਂਦਾ ਤੇ ਉਸ ਨੂੰ ਅਵਾਰਾ ਸੜਕਾਂ ਤੇ ਵੀ ਛੱਡਿਆ ਜਾਂਦਾ। ਕਰੋੜਾਂ ਰੁਪਏ ਉਸ ਦੇ ਨਾਂ ਉੱਤੇ ਇਕੱਠੇ ਵੀ ਕੀਤੇ ਜਾਂਦੇ ਨੇ। ਧਰਮ ਵੀ ਵੱਡੇ ਪੱਧਰ ਤੇ ਗਊ ਮਾਤਾ ਦੇ ਨਾਂ ਉੱਤੇ ਪ੍ਰਚਾਰਿਆ ਜਾਂਦਾ, ਧਰਮ ਦੇ ਨਾਂ ਉੱਤੇ ਵੋਟਾਂ ਵੀ ਲਈ ਜਾਂਦੀਆਂ ਨੇ, ਗਊ ਮਾਤਾ ਦੇ ਨਾਂ ਉੱਤੇ ਦੰਗੇ ਵੀ ਹੋ ਜਾਂਦੇ ਨੇ। ਪਰ ਹਾਲ ਹੀ ਦੇ ਵਿੱਚ ਇੱਕ ਮੌਤ ਹੋਈ ਜਿਸ ਨੇ ਫਿਰ ਤੋਂ ਬਹੁਤ ਸਾਰੇ ਸਵਾਲ ਸਾਡੇ ਮੂਹਰੇ ਲਿਆ ਕੇ ਖੜੇ ਕਰ ਦਿੱਤੇ ਕਿ ਜ਼ਿੰਦਗੀ ਕਿਸ ਦੀ ਕੀਮਤੀ ਹੈ, ਇਨਸਾਨ ਦੀ, ਗਊ ਦੀ, ਦੋਵਾਂ ਦੀ, ਜਾਂ ਇਹਨਾਂ ਦੇ ਵਿੱਚੋਂ ਕੋਈ ਵੱਡਾ ਜਾਂ ਛੋਟਾ ਵੀ ਹੈ, ਅਹਿਮੀਅਤ ਕਿਸ ਦੀ ਜ਼ਿਆਦਾ? ਰਾਜਵੀਰ ਜਵੰਦਾ ਦੀ ਮੌਤ ਨੇ ਅਵਾਰਾ ਪਸ਼ੂਆਂ ਉੱਤੇ ਬਹੁਤ ਸਾਰੇ ਸਵਾਲ ਆਮ ਲੋਕਾਂ ਦੇ ਜ਼ੁਬਾਨੀ ਸਰਕਾਰ ਨੂੰ ਕਰਵਾਏ। ਸਾਡੇ ਨਾਲ ਇਸ ਮਸਲੇ ਉੱਤੇ ਅੱਜ ਜੁੜੇ ਨੇ ਐਡਵੋਕੇਟ ਨਵਕਿਰਨ ਸਿੰਘ ਜੀ। ਸਵਾਗਤ ਕਰ ਲੈਂਦੇ ਹਾਂ, ਫਿਰ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ, welcome.
ਸਤਿ ਸ਼੍ਰੀ ਅਕਾਲ ਜੀ।
ਸਰ, ਜਿੱਦਾਂ ਮੈਂ ਕਿਹਾ ਕਿ ਆਪਣਾ ਮੁਲਕ ਇਹੋ ਜਿਹਾ ਹੋਊਗਾ ਜਿੱਥੇ ਸਭ ਤੋਂ ਵੱਧ ਚਰਚਾ ਹੁੰਦੀ ਹੈ ਗਾਂ ਦੀ, ਉਹ ਭਾਵੇਂ ਚਰਚਾ ਕਿਸੇ ਚੰਗੇ ਪਾਸਿਓਂ ਹੋਵੇ ਜਾਂ ਮਾੜੇ ਪੱਖ ਤੋਂ, ਮਾਂ ਵੀ ਕਿਹਾ ਜਾਂਦਾ, ਕਰੋੜਾਂ ਰੁਪਏ ਵੀ ਲਏ ਜਾਂਦੇ ਆ, ਤੇ ਗਾਵਾਂ ਜਦੋਂ ਕਾਤਲ ਹੋ ਜਾਣ ਤਾਂ ਉਦੋਂ ਲੋਕ ਸਵਾਲ ਕਰਦੇ ਆ। ਰੀਸੈਂਟ ਘਟਨਾ ਹੋਈ ਹੈ ਪੰਜਾਬ ਦੇ ਵਿੱਚ, ਚਰਚਿਤ ਸਿੰਗਰ ਦੀ ਮੌਤ ਹੋ ਗਈ ਇੱਕ ਅਵਾਰਾ ਪਸ਼ੂਆਂ ਦੀ ਫੇਟ ਕਰਕੇ। ਕਿਵੇਂ ਦੇਖਦੇ ਹੋ ਇਹ ਸਮੱਸਿਆ ਨੂੰ ਕਿਵੇਂ ਹੈਂਡਲ ਕੀਤਾ ਜਾ ਸਕਦਾ ਹੈ?
ਦੇਖੋ, ਪਹਿਲੇ ਤਾਂ ਗੱਲ ਹੈਗੀ ਹੈ ਕਿ ਗਾਂ ਦੇ ਨਾਲ ਲੋਕਾਂ ਦੇ ਰਿਲੀਜੀਅਸ ਸੈਂਟੀਮੈਂਟਸ ਜੁੜੇ ਹੋਏ ਨੇ
ਜੀ,
ਤੇ ਸਦੀਆਂ ਤੋਂ ਗਾਂ ਨੂੰ ਪੂਜਿਆ ਜਾਂਦਾ, ਤੇ ਮੇਰਾ ਖਿਆਲ ਉਹਦਾ ਕਾਰਨ ਵੀ ਇਹੀ ਸੀਗਾ ਕਿ ਗਾਂ ਦੁੱਧ ਵੀ ਦਿੰਦੀ ਸੀ ਤੇ ਗਾਂ ਦੇ ਜਿਹੜੇ ਹੈਗਾ ਗੋਬਰ, ਉਹਦੇ ਤੋਂ ਜਿਹੜਾ ਐਨਰਜੀ ਪ੍ਰੋਡਿਊਸ ਹੁੰਦੀ ਸੀ, ਲੋਕ ਲੋਕਾਂ ਦੇ ਚੁੱਲ੍ਹੇ ਬਲਦੇ ਸੀਗੇ ਤੇ ਜਿਹੜੇ ਉਹਦੇ ਚੋਂ ਬਲਦ ਨਿਕਲਦੇ ਸੀਗੇ ਉਹਦੇ ਨਾਲ ਖੇਤੀ ਵੀ ਹੁੰਦੀ ਸੀਗੀ।
ਜੀ,
ਸੋ ਉਸ ਕਰਕੇ ਬੜਾ ਇੱਕ ਯੂਜ਼ਫੁਲ ਜਾਨਵਰ ਉਹ ਮੰਨਿਆ ਗਿਆ ਇੰਡੀਆ ਦੇ ਵਿੱਚ।
ਜੀ
ਬੈਕਗ੍ਰਾਉਂਡ ਤੇ ਸ਼ਾਇਦ ਇਹੀ ਹੋਏਗੀ ਹਾਂ, ਉਹ ਇਨਸਾਨ ਦਾ ਕਿਉਂਕਿ ਉਹਦੇ ਤੇ ਜਿਹੜਾ ਹੈਗਾ ਰਿਸ਼ਤਾ ਰਿਹਾ ਤੇ ਉਸ ਕਰਕੇ ਉਹਨੂੰ ਜਿਹੜਾ ਹੈਗਾ ਅਹਿਮੀਅਤ ਦਿੱਤੀ।
ਜੀ, ਰਿਸ਼ਤਾ ਰਿਹਾ ਯਾਨੀ ਕਿ ਇਨਸਾਨ ਨਾਲ।
ਹੋ ਸਕਦਾ ਕੋਈ ਹੋਰ ਵੀ ਹੋਵੇ, ਮੈਨੂੰ ਨਾ ਜਾਣਕਾਰੀ ਹੋਵੇ, ਲੇਕਿਨ ਗਾਂ ਨੂੰ ਜਿਹੜਾ ਹੈਗਾ ਲੋਕੀ ਪੂਜਦੇ ਵੀ ਨੇ ਤੇ ਇਹਨੂੰ ਧਾਰਮਿਕ ਵੀ ਗਿਣਿਆ ਜਾਂਦਾ, ਕੋਈ ਪ੍ਰੋਬਲਮ ਨਹੀਂ।
ਜੀ
ਠੀਕ ਹੈ ਜੀ। ਜੇ ਦੇਸ਼ ਦੇ ਜ਼ਿਆਦਾ ਲੋਕ ਗਊ ਨੂੰ ਮਾਤਾ ਕਹਿੰਦੇ ਨੇ, ਸਾਨੂੰ ਕੋਈ ਮੁਸ਼ਕਿਲ ਨਹੀਂ, ਹੈ ਨਾ ਜੀ।
ਜੀ,
ਅਸੀਂ ਕਿਹੜਾ ਦੁਰਕਾਰਦੇ ਹਾਂ, ਹੈ ਨਾ ਜੀ। ਤੇ ਹੁਣ ਗੱਲ ਸਿਰਫ ਇਹ ਹੈਗੀ ਹੈ ਕਿ ਜਦੋਂ ਗਾਂ ਹੋ ਗਈ, ਬਲਦ ਹੋ ਗਏ, ਤੇ ਜਾਂ ਇਸ ਫੈਮਿਲੀ ਦੇ ਜਿਹੜੇ ਜਾਨਵਰ ਨੇ, ਕਿਉਂਕਿ ਮੈਂ ਉਹ ਤਾਂ ਕਹਿ ਰਿਹਾ ਇਸ ਫੈਮਿਲੀ ਦੇ ਜਾਨਵਰ ਹੈ ਕਿਉਂਕਿ ਮੱਝਾਂ ਨੂੰ ਉਸ ਫੈਮਿਲੀ 'ਚ ਨਹੀਂ ਪਾਇਆ ਗਿਆ।
ਜੀ, ਹੂੰ
ਜਦੋਂ ਕਾਊ ਸੈਸ ਲਗਾਉਂਦੇ ਆ ਤੇ ਕਾਊ ਸੈਸ ਦੇ ਜਿਹੜੇ ਕਾਨੂੰਨ ਬਣਾਏ ਗਏ ਨੇ ਵੱਖਰੇ ਵੱਖਰੇ ਉਹਨਾਂ ਨੇ ਸਟੇਟਸ ਨੇ, ਉਹਦੇ ਕਾਓ ਦੀ ਡੈਫੀਨੇਸ਼ਨ ਬਫਲੋ ਨਹੀਂ ਆਉਂਦੀ।
ਮੱਝ ਉੱਤੇ ਕੋਈ ਮੱਝ ਨਹੀਂ ਆਉਂਦੀ ਉਹਦੇ 'ਚ।
ਨਹੀਂ, ਕੋਈ ਟੈਕਸ ਨਹੀਂ। ਹਾਂ, ਮਤਲਬ ਕਿ ਜਿਹੜਾ ਕਾਨੂੰਨ ਬਣਾਇਆ ਗਿਆ, ਉਹ ਕਾਨੂੰਨ ਬਣਾਇਆ ਗਿਆ ਵੀ ਕਾਓ ਤੇ ਇਹਦੀ ਬਰਾਦਰੀ ਦੇ ਜਿਹੜੇ ਲੋਕ ਹੈਗੇ ਨੇ ਜਾਨਵਰ, ਉਹਨਾਂ ਦੀ ਦੇਖਭਾਲ ਲਈ ਤੇ ਉਹਨਾਂ ਦੀ ਵੈਲਫੇਅਰ ਲਈ ਬਣਾਇਆ ਗਿਆ।
ਜੀ।
ਠੀਕ ਹੈ ਜੀ। ਸੋ ਬੜੀ ਅੱਛੀ ਗੱਲ ਹੈ। ਅਸੀਂ ਤਾਂ ਕਹਿੰਦੇ ਵੀ ਇਨਸਾਨ ਵੀ ਜੀਣ ਦੇ ਹੱਕਦਾਰ ਨੇ, ਜਾਨਵਰ ਵੀ ਹੈਗੇ ਨੇ, ਪੇੜ ਵੀ, ਸਾਰੀ ਸ੍ਰਿਸ਼ਟੀ ਹੈਗੀ ਹੈ।
ਜੀ।
ਹੁਣ ਪ੍ਰੋਬਲਮ ਇੱਥੇ ਆ ਜਾਂਦੀ ਹੈ ਕਿ ਜਦੋਂ ਉਹ ਗਾਵਾਂ ਜਾਂ ਬਲਦ ਜਿਹੜੇ ਨੇ ਸੜਕਾਂ ਤੇ ਆਪਸ 'ਚ ਲੜਦੇ ਹੋਏ ਲੋਕਾਂ ਨੂੰ ਵੀ ਮਾਰ ਦਿੰਦੇ ਨੇ। ਕਿਤੇ ਆਪਾਂ YouTube ਤੇ ਦੇਖਦੇ ਆ ਜੀ ਕਿ ਸਿੰਗਾਂ ਤੇ ਚੁੱਕ ਕੇ ਬਲਦ ਨੇ ਬੰਦੇ ਨੂੰ ਹਵਾ 'ਚ ਉਲਾਰਿਆ। ਸਿਰਫ ਪੰਜਾਬ ਦੀ ਗੱਲ ਨਹੀਂ ਹੈ, ਪੂਰੇ ਇੰਡੀਆ ਦੀ ਗੱਲ ਹੈ।
ਜੀ।
ਜਦੋਂ ਆਪਾਂ YouTube ਤੇ ਇਹੋ ਜਿਹੀ ਵੀਡੀਓ ਦੇਖਦੇ ਆ, ਬੜੇ ਥਾਵਾਂ ਤੇ ਹੈਗੀ ਆ। ਹੁਣ ਕਿਉਂਕਿ ਇਹ ਧਾਰਮਿਕ ਹੋਣ ਕਰਕੇ ਜਿਹੜਾ ਹੈਗਾ ਤੇ ਲੋਕ ਜਿਹੜੇ ਨੇ ਇਹਨੂੰ ਆਟਾ ਵੀ ਪਾਉਂਦੇ ਨੇ, ਰੋਟੀ ਵੀ ਪਾਉਂਦੇ ਨੇ, ਇਹਨੂੰ ਧਾਰਮਿਕ ਮੰਨਣ ਕਰਕੇ ਜਿਹੜਾ ਇੱਕ ਮਾਨਤਾ ਮਿਲ ਗਈ। ਸੋ ਅਸੀਂ ਇਸ ਗੱਲ ਦੇ ਬਿਲਕੁਲ ਹਾਮੀ ਚ ਹਾਂ ਕਿ ਗਊ ਨੂੰ ਜਿਹੜਾ ਹੈਗਾ ਮਾਨ ਸਤਿਕਾਰ ਮਿਲਣਾ ਚਾਹੀਦਾ, ਜ਼ਰੂਰ ਮਿਲੇ।
ਜੀ।
ਤੁਸੀਂ ਜਿਹੜਾ ਹੈਗਾ ਇਸ ਮੁਲਕ ਦੇ ਵਿੱਚ ਕਾਓ ਸੈਸ ਲਗਾਇਆ ਗਿਆ ਐਂਡ ਉਹ ਅੱਜ ਨਹੀਂ ਸਦੀਆਂ ਤੋਂ ਲੱਗਿਆ ਹੋਇਆ, ਤੇ ਉਸ ਕਾਓ ਸੈਸ ਨੂੰ ਜਿਹੜਾ ਹੈਗਾ ਵਰਤਿਆ ਜਾਣਾ ਚਾਹੀਦਾ ਕਿ ਜਿਹੜੀਆਂ ਹੈਗੀਆਂ ਨੇ ਗਊਆਂ, ਉਹਨਾਂ ਨੂੰ ਤੁਸੀਂ ਸੜਕਾਂ ਤੇ ਨਾ ਘੁੰਮਣ।
ਹੂੰ
ਜਿਹੜੇ ਤੇ ਲੋਕਾਂ ਨੇ ਪਾਲੀਆਂ ਹੋਈਆਂ ਉਹਨਾਂ ਤਾਂ ਟੇਕ ਕੇਅਰ ਹੋ ਹੀ ਰਹੀ ਹੈ, ਪਰ ਜਿਹੜੀਆਂ ਪਾਲੀਆਂ ਨਹੀਂ ਹੋਈਆਂ ਉਹਨਾਂ ਨੂੰ ਜਿਹੜਾ ਹੈਗਾ ਜਾ ਕੇ ਤੁਸੀਂ ਕਿਸੇ ਵੀ ਕੈਟਲ ਪੌਂਡ 'ਚ ਰੱਖੋ, ਭਾਵੇਂ ਉਹਨੂੰ ਗਊਸ਼ਾਲਾ ਕਹੋ, ਭਾਵੇਂ ਕੁਝ ਕਹੋ।
ਜੀ।
ਸੋ ਉਹਦੇ ਵਾਸਤੇ ਪੈਸੇ ਇਕੱਠੇ ਕੀਤੇ ਜਾਂਦੇ ਸੀ ਐਂਡ ਕਿਸੇ ਨੇ ਕੋਈ ਇਹਦੇ 'ਚ ਆਬਜੈਕਸ਼ਨ ਵੀ ਨਹੀਂ ਹੈ। ਮਤਲਬ ਕਿ ਕੁਝ ਲੋਕਾਂ ਨੂੰ ਹੋ ਵੀ ਸਕਦੀ ਹੈ, ਪਰ ਆਪਾਂ ਅੱਜ ਆਬਜੈਕਸ਼ਨ ਦੀ ਗੱਲ ਨਹੀਂ ਕਰ ਰਹੇ।
ਜੀ ਜੀ।
ਤਾਂ ਠੀਕ ਹੈ ਕਿ ਉਹ ਫਿਰ ਜਿਹੜੇ ਉਹ ਆ ਕੇ ਸੜਕਾਂ ਤੇ ਉਹ ਘੁੰਮਦੀਆਂ ਨੇ ਤੇ ਉਹਨਾਂ ਨਾਲ ਕਾਰਨ ਐਕਸੀਡੈਂਟ ਹੁੰਦੇ ਨੇ, ਉਹਨਾਂ ਦੀ ਰੋਕਥਾਮ ਵੀ ਸਰਕਾਰ ਦੀ ਡਿਊਟੀ ਸੀ, ਜਿਹਦੇ ਵਿੱਚ ਸਰਕਾਰ ਨੈਸ਼ਨਲ ਲੈਵਲ ਤੇ ਫੇਲ ਹੋਈ ਹੈ।
ਜੀ। ਹੂੰ
ਤੇ ਇਸ ਏਰੀਏ ਵਿੱਚ ਵੀ ਜਿਹੜਾ ਆਪਾਂ ਦੇਖ ਰਹੇ ਹਾਂ ਗਊਆਂ ਸੜਕ ਤੇ ਘੁੰਮਦੀਆਂ ਪਈਆਂ, ਇੱਥੇ ਤਾਂ ਅਜੇ ਘੱਟ ਨੇ ਅਗਰ ਇਨ ਕੰਪੈਰੀਜ਼ਨ ਦੇਖੋ ਟੂ ਮੱਧ ਪ੍ਰਦੇਸ਼, ਰਾਜਸਥਾਨ, ਜਿਹੜੀ ਹਿੰਦੂ ਸਟੇਟਸ ਨੇ, ਜਿਹਨਾਂ 'ਚ ਹਿੰਦੂਆਂ ਦੀ ਜਾਂ ਜਿੱਥੇ ਲੋਕ ਜ਼ਿਆਦਾ ਧਾਰਮਿਕ ਨੇ, ਉੱਥੇ ਗਊਆਂ ਜਿਹੜੀਆਂ ਨੇ ਉਹ ਸੜਕਾਂ ਤੇ ਘੁੰਮਦੀਆਂ ਨੇ, ਘਰਾਂ ਦੇ ਅੱਗੇ ਘੁੰਮਦੀਆਂ ਪਈਆਂ ਨੇ, ਟ੍ਰੈਫਿਕ ਜਾਮ ਹੋਏ, ਸੜਕਾਂ ਤੇ ਬੈਠੀਆਂ ਹੋਈਆਂ ਦਸ ਦਸ ਗਊਆਂ ਇਕੱਠੀਆਂ।
ਜੀ। ਜੀ। ਹੂੰ ਜੀ।
ਸੋ ਵੱਡੀ ਵੱਡੀ ਪ੍ਰੋਬਲਮ ਹੈਗੀ ਹੈ।
ਇਹ ਤੁਹਾਨੂੰ ਲੱਗਦਾ ਜੀ ਇੱਕ ਸਮਾਜਿਕ ਅਵੇਅਰਨੈਸ ਦੀ ਕਮੀ ਹੈ? ਚਲੋ ਮੰਨਿਆ ਤੁਸੀਂ ਉਹਦੀ ਇੱਜ਼ਤ ਕਰ ਰਹੇ ਹੋ, ਉਹਨੂੰ ਮਾਂ ਕਹਿ ਰਹੇ ਹੋ, ਬਟ ਕੀ ਉਹ ਰਿਅਲਾਈਜ਼ ਨਹੀਂ ਕਰਦੇ ਕਿ ਇਹ ਵੀ ਉਹਨਾਂ ਦੀ ਇੱਕ ਸੋਸ਼ਲ ਡਿਊਟੀ ਬਣ ਜਾਂਦੀ ਹੈ ਕਿ ਜਾਨਵਰ ਇਸ ਤਰੀਕੇ ਨਹੀਂ ਹੋਣੇ ਚਾਹੀਦੇ?
ਹਾਂਜੀ,
ਜੇ ਇਨਸਾਨ ਦੀ ਜ਼ਿੰਦਗੀ ਬਹੁਤੇ ਮੁਲਕਾਂ 'ਚ ਵੱਡੀ ਮੰਨੀ ਜਾਂਦੀ ਹੈ ਜਾਨਵਰ ਦੀ ਜਾਨ ਤੋਂ।
ਨਹੀਂ, ਮੈਂ ਤਾਂ ਮੈਂ ਤਾਂ ਇਸ ਕੰਟਰੋਵਰਸੀ 'ਚ ਪੈਂਦਾ ਹੀ ਨਹੀਂ।
ਜੀ।
ਸਪੋਜ਼ ਅਸੀਂ ਇੱਕ ਗਾਂ ਨੂੰ ਆਪਣੀ ਮਾਂ ਮੰਨਦੇ ਹਾਂ, ਹੈ ਨਾ ਜੀ, ਆਪਣੇ ਧਾਰਮਿਕ ਤੌਰ ਤੇ, ਫਿਰ ਮਾਂ ਨੂੰ ਸੜਕਾਂ ਤੇ ਰੋਲਦੇ ਕਿਉਂ ਪਏ ਹੋ?
ਹੂੰ
ਉਹ ਮਾਵਾਂ ਵਾਸਤੇ ਤੁਸੀਂ ਘਰ ਬਣਾਓ, ਹਾਂਜੀ, ਉਹਨਾਂ ਨੂੰ ਜਾ ਕੇ ਉੱਥੇ ਚਾਰਾ ਪਾਓ, ਤੇ ਉਹਨਾਂ ਦੀ ਦੇਖਭਾਲ ਕਰੋ।
ਜੀ। ਇਹ ਇਹਦੇ ਵਿੱਚ ਸਰ ਸਕੈਮ ਦੇ ਵੀ ਸਵਾਲ ਉੱਠਦੇ। ਗਊਸ਼ਾਲਾ ਬਹੁਤ ਨੇ, ਇੱਕ ਛੋਟੇ ਜਿਹੇ ਟਾਊਨ ਦੇ ਵਿੱਚ ਕਈ ਵਾਰ ਦੋ ਦੋ ਗਊ ਗਊਸ਼ਾਲਾ ਹੁੰਦੀਆਂ, ਫੰਡ ਵੀ ਆਉਂਦਾ ਉਹਨਾਂ ਨੂੰ ਤੇ ਸਰਕਾਰਾਂ ਵੀ ਲੈ ਰਹੀਆਂ, ਤੇ ਇਹ ਜਾਂਦਾ ਕਿੱਥੇ ਹੈ ਪੈਸਾ ਤੇ ਕਿੰਨਾ ਪੈਸਾ, ਜੇ ਮੈਂ ਸਵਾਲ ਕਰਾਂ ਤਾਂ ਵੀ ਕੋਈ ਅੰਦਾਜ਼ਾ ਕਿ ਪੰਜਾਬ ਜਾਂ ਹਿਮਾਚਲ ਜਾਂ ਇੱਕ ਸਟੇਟ ਜਾਂ ਇੱਕ ਸ਼ਹਿਰ ਦੇ ਵਿੱਚੋਂ ਕਿੰਨਾ ਪੈਸਾ ਗਊ ਦੇ ਨਾਮ ਉੱਤੇ ਇੱਕ ਆਮ ਬੰਦਾ ਪੇ ਕਰਦਾ ਜਾਂ ਕਿੰਨਾ ਇਕੱਠਾ ਹੁੰਦਾ?
ਦੇਖੋ, ਹੁਣ ਮੈਂ ਜਿਹੜਾ ਲੇਟੈਸਟ ਡਾਟਾ ਇਕੱਠਾ ਕੀਤਾ ਹੈ, ਉਹਦੇ ਵਿੱਚ ਹਜ਼ਾਰ ਕਰੋੜ ਰੁਪਇਆ ਸਾਲ ਦਾ ਇਕੱਠਾ ਹੁੰਦਾ ਹੈ ਹਿਮਾਚਲ ਪ੍ਰਦੇਸ਼ ਵਿੱਚ, ਜੋ ਅਖਬਾਰੀ ਖਬਰਾਂ ਨੇ।
ਜੀ, ਇੱਕ ਹਜ਼ਾਰ ਕਰੋੜ ਰੁਪਏ ਜੀ।
ਤੇ ਜਿਹੜਾ ਹੈਗਾ ਚਾਲੀ ਪੰਜਾਹ ਕਰੋੜ ਜਿਹੜਾ ਹੈਗਾ ਪੰਜਾਬ ਦੇ ਵਿੱਚ ਵੀ ਇਕੱਠਾ ਹੁੰਦਾ, ਜਿਹੜੇ ਆਂਕੜੇ ਦੱਸਦੇ ਨੇ। ਤੇ ਇਸ ਤਰ੍ਹਾਂ ਹੀ ਹਰਿਆਣਾ ਹੋਏਗਾ ਤੇ ਯੂਟੀ ਹੋਏਗੀ, ਕਿਉਂਕਿ ਹੁਣ ਹਜ਼ਾਰ ਰੁਪਇਆ ਆਪਾਂ ਹਰੇਕ ਗੱਡੀ ਤੇ, ਫੋਰ ਵੀਲਰ ਤੇ ਟੈਕਸ ਦਿੰਦੇ ਆ, ਕਾਉ ਸੈਸ।
ਜਦੋਂ ਗੱਡੀ ਸ਼ੋਰੂਮ ਚ ਕਢਵਾਉਂਦਾ ਕੋਈ।
ਗੱਡੀ ਸ਼ੋਰੂਮ 'ਚ ਕਢਾਉਂਦੇ ਹੋ, ਕਾਉ ਸੈਸ ਹੁੰਦਾ। ਫਿਰ ਇਲੈਕਟ੍ਰਿਸਿਟੀ ਦੇ ਸਾਡੇ ਬਿੱਲ ਦੇ ਉੱਤੇ ਕਾਉ ਸੈਸ ਲੱਗਿਆ ਹੋਇਆ। ਫਿਰ ਸ਼ਰਾਬ ਦੀ ਬੋਤਲ ਤੇ ਕਹਿੰਦੇ ਕਾਉ ਸੈਸ ਹੈਗਾ, ਹਿਮਾਚਲ ਪ੍ਰਦੇਸ਼ ਦਾ ਦਸ ਰੁਪਏ ਹੈਗਾ।
ਜੀ।
ਸੋ ਪੈਸੇ ਦੀ ਕੋਈ ਕਮੀ ਨਹੀਂ ਹੈ। ਐਂਡ
ਤੁਸੀਂ ਕਿਹਾ ਸਰ, ਮੈਂ ਸੌਰੀ ਟੋਕ ਰਿਹਾ, ਪਰ ਬਿਜਲੀ ਦੀ ਜਦੋਂ ਤੁਸੀਂ ਗੱਲ ਕੀਤੀ ਕਿ ਹਰ ਬੰਦਾ ਮੇਰੇ ਤੁਹਾਡੇ ਵਰਗਾ ਵੀ ਜਿਹਦੇ ਘਰ ਦਾ ਵੀ ਬਿੱਲ ਆਉਂਦਾ, ਉਹਦੇ ਵਿੱਚ ਕਾਊ ਸੈਸ ਜਾ ਰਿਹਾ ਜੀ।
ਹੂੰ ਬਿਲਕੁਲ ਜਾ ਰਿਹਾ ਜੀ, ਬਿਲਕੁਲ ਜਾ ਰਿਹਾ।
ਕਿੰਨਾ ਪਰ ਯੂਨਿਟ ਦੇ ਹਿਸਾਬ ਜੀ?
ਪੰਜਾਬ ਵਿੱਚ ਜਾ ਰਿਹਾ, ਚੰਡੀਗੜ੍ਹ ਦਾ ਮੈਂ ਚੈੱਕ ਨਹੀਂ ਕੀਤਾ, ਪੰਜਾਬ ਵਿੱਚ ਜਾ ਰਿਹਾ।
ਹੂੰ
ਗੱਲ ਇਹ ਨਹੀਂ ਵੀ ਵੀ ਕਿੰਨਾ ਹੋ ਰਿਹਾ, ਕਿਉਂਕਿ ਟੈਕਨੀਕਲੀ ਜੇ ਅਸੀਂ ਮੈਨੂੰ ਸਵਾਲ ਕਰੋਗੇ ਵੀ ਕਿੰਨੇ ਪਰਸੈਂਟ ਜਾ ਰਿਹਾ, ਕੀ ਜਾ ਰਿਹਾ, ਆਪਾਂ ਗੱਲ ਕਰ ਰਹੇ ਹਾਂ ਵੀ ਜਿਹੜਾ ਸੈਂਕੜੇ ਕਰੋੜ ਰੁਪਏ ਇਕੱਠਾ ਹੋ ਰਿਹਾ।
ਜੀ।
ਹੁਣ ਸਪੋਜ਼ ਸੈਂਕੜੇ ਕਰੋੜ ਇਕੱਠਾ ਹੋਇਆ, ਤੁਸੀਂ ਇਹਨਾਂ ਨੂੰ ਐਨੀਮਲਸ ਨੂੰ ਕੋਈ ਤਾਂ ਹਾਊਸਿੰਗ ਬਣਾਓਗੇ ਇਹਨਾਂ ਦੀ, ਜਿੱਥੇ ਇਹਨਾਂ ਨੂੰ ਇਕੱਠੇ ਕਰਕੇ ਰੱਖੋ।
ਜੀ,
ਐਂਡ ਜਿਹੜੀ ਹੁਣ ਇਸ ਚੀਜ਼ ਵੱਲ ਜਿਹੜਾ ਪੰਜਾਬ ਵੱਲ ਮੇਰਾ ਧਿਆਨ ਗਿਆ, ਤੇ ਮੈਂ ਜਿਹੜਾ ਹੈਗਾ ਜਨਵਰੀ ਦੋ ਹਜ਼ਾਰ ਪੱਚੀ ਵਿੱਚ ਇੱਕ ਕੰਪਲੇਂਟ ਫਾਈਲ ਕੀਤੀ ਮਨੁੱਖੀ ਅਧਿਕਾਰ ਕਮਿਸ਼ਨ ਪੰਜਾਬ ਵਿੱਚ। ਹੁਣ ਪੰਜਾਬ ਮਨੁੱਖੀ ਅਧਿਕਾਰ ਕਮਿਸ਼ਨ ਜਿਹੜਾ ਹੈਗਾ ਉਹ ਪੰਜਾਬ ਦੀ ਵੀ ਕਰਦਾ ਹੈਗਾ ਜੁਰਿਸਡਿਕਸ਼ਨ, ਚੰਡੀਗੜ੍ਹ ਦੀ ਵੀ ਹੈ।
ਜੀ।
ਹੁਣ ਪੰਜਾਬ ਦਾ ਮੈਂ ਡਾਟਾ ਉਹਨਾਂ ਤੋਂ ਇਕੱਠਾ ਕੀਤਾ ਹੈ ਨਾ, ਜਿਹੜਾ ਮੈਂ ਬੇਸ ਬਣਾਇਆ, ਉਸ ਪੰਜਾਬ ਦੇ ਡਾਟੇ ਵਿੱਚੋਂ ਇਹ ਪਤਾ ਚੱਲਿਆ।
ਜੀ,
ਮੈਂ ਉਹਨਾਂ ਨੂੰ ਪੁੱਛਿਆ ਵੀ ਦੋ ਹਜ਼ਾਰ ਵੀਹ, ਇੱਕੀ, ਇੱਕੀ ਬਾਈ ਤੇ ਬਾਈ ਤੇਈ ਤੁਹਾਨੂੰ ਕਿੰਨੇ ਪੈਸੇ ਇਕੱਠੇ ਹੋਏ, ਜਿਹਦਾ ਉਹਨਾਂ ਨੇ ਜਵਾਬ ਦਿੱਤਾ।
ਹੂੰ
ਹਾਂਜੀ, ਐਂਡ ਉਸ ਜਵਾਬ ਦੇ ਵਿੱਚੋਂ ਇਹ ਆਇਆ ਕਿ ਆਲਮੋਸਟ ਤੀਹ ਕਰੋੜ ਰੁਪਇਆ ਹਰੇਕ ਸਾਲ ਇਕੱਠਾ ਹੋਇਆ।
ਜੀ।
ਇਹ ਲੋਕਲ ਬਾਡੀਜ਼ ਤੋਂ ਆਪਾਂ ਮੰਗਿਆ ਹੈਗਾ। ਹੁਣ ਇਹ ਜਿਹੜੀ ਸਾਡੀ ਪਟੀਸ਼ਨ ਅਸੀਂ ਫਾਈਲ ਫਾਈਲ ਕੀਤੀ, ਉਸ ਵਿੱਚ ਅਸੀਂ ਉਹਨਾਂ ਨੂੰ ਇਹ ਕਿਹਾ ਵੀ ਤੁਸੀਂ ਸਾਨੂੰ ਦੱਸੋ ਵੀ ਟੋਟਲ ਤੁਸੀਂ ਕਿੰਨਾ ਸੈਸ ਇਕੱਠਾ ਕੀਤਾ, ਕਾਉ ਸੈਸ, ਇਹਨੂੰ ਕਿੱਥੇ ਕਿੱਥੇ ਲਗਾਇਆ। ਉਸ ਤੋਂ ਸਾਨੂੰ ਪਤਾ ਚੱਲੇਗਾ ਵੀ ਉਹ ਡਿਸਟ੍ਰੀਬਿਊਸ਼ਨ ਕਿੱਥੇ ਹੋਈ ਹੈ। ਹਾਲੇ ਤੱਕ ਕੋਈ ਜਵਾਬ ਦੇ ਹੋਣ ਨੂੰ ਤਿਆਰ ਨਹੀਂ ਹੈਗਾ।
ਜੀ।
ਅਦਾਲਤਾਂ ਉਹਨੂੰ ਇੰਨੀ ਸੀਰੀਅਸਲੀ ਲੈ ਨਹੀਂ ਰਹੀਆਂ। ਹੁਣ ਹਿਊਮਨ ਰਾਈਟ ਕਮਿਸ਼ਨ ਵਿੱਚ ਜਨਵਰੀ ਦਾ ਮੇਰਾ ਕੇਸ ਫਾਈਲ ਕੀਤਾ ਹੋਇਆ, ਹੁਣ ਨਵੰਬਰ ਦੀ ਡੇਟ ਆ ਜਾਣੀ, ਜਵਾਬ ਹੀ ਦਾਇਰ ਨਹੀਂ ਕੀਤਾ।
ਹੂੰ
ਸੋ ਸਰਕਾਰਾਂ ਵੀ ਬੜੀਆਂ ਚੁਸਤ ਨੇ। ਅੱਛਾ, ਦੂਸਰਾ ਇਹ ਸੁਣਨ ਚ ਆਉਂਦਾ ਹੈ ਕਿ ਜਿਹੜੀਆਂ ਗਊਸ਼ਾਲਾ ਹੈਗੀਆਂ ਇਹਨਾਂ ਨੂੰ ਇਹ ਫੰਡਸ ਦਿੰਦੇ ਨੇ।
ਜੀ।
ਹੁਣ ਗਊਸ਼ਾਲਾ ਵਿੱਚ ਫੰਡ ਕੀ ਰਾਈਟਲੀ ਯੂਜ਼ ਹੋ ਰਿਹਾ ਕਿ ਨਹੀਂ ਹੋ ਰਿਹਾ?
ਕੀ ਗਊਸ਼ਾਲਾ ਦੇ ਵਿੱਚ ਇਨਫ ਸਪੇਸ ਹੈਗੀ ਹੈ ਕਿ ਉਹ ਕਿੰਨੀਆਂ ਗਾਵਾਂ ਰੱਖ ਸਕਦੇ ਨੇ? ਐਂਡ ਜਿਹੜੀਆਂ ਇਹ ਗਾਵਾਂ ਸੜਕਾਂ ਤੇ ਘੁੰਮਦੀਆਂ, ਕੀ ਉਹਨਾਂ ਨੂੰ ਉਹਦੇ ਵਿੱਚ ਰੱਖਿਆ ਜਾ ਸਕਦਾ ਹੈ? ਜੇ ਨਹੀਂ ਰੱਖਿਆ ਜਾ ਸਕਦਾ ਹੈ ਤੇ ਕੀ ਇਹਨਾਂ ਵਾਸਤੇ ਕਿਹੜੀ ਨਵਾਂ ਜ- ਨਵੀਂ ਜਗ੍ਹਾ ਬਣਾਈ ਜਾਵੇ?
ਜੀ।
ਮੈਂ ਤਾਂ ਬੜਾ ਅੱਛਾ ਇੱਕ ਆਈਡੀਆ ਦਿੱਤਾ ਸੀਗਾ ਵੀ ਦੇਖੋ, ਹਰੇਕ ਅ, ਸ਼ਹਿਰ ਦੇ ਨੇੜੇ ਕਿਤੇ ਨਾ ਕਿਤੇ ਜੰਗਲ ਹੈਗਾ।
ਜੀ।
ਉਹ ਜੰਗਲ ਵਿੱਚ ਤੁਸੀਂ ਜਿਹੜਾ ਹੈਗਾ ਉਹਦੇ ਬਾਰਬਡ ਵਾਇਰ ਲਗਾ ਦਿਓ। ਬਾਰਬਡ ਵਾਇਰ ਲਗਾ ਕੇ ਇਹਨਾਂ ਗਾਵਾਂ ਨੂੰ ਉੱਥੇ ਖੁੱਲ੍ਹਾ ਛੱਡ ਦਿਓ।
ਹੂੰ
ਜਿਹਦੀ ਧਾਰਮਿਕ ਭਾਵਨਾਵਾਂ ਹੈਗੀ, ਜਾ ਕੇ ਉੱਥੇ ਸੇਵਾ ਕਰੇ।
ਜੀ।
ਠੀਕ ਹੈ ਜੀ, ਤਾਂ ਕਿ ਸੜਕਾਂ ਦੇ ਵਿੱਚ ਲੋਕਾਂ ਦੀਆਂ ਜਾਨਾਂ ਨਾ ਜਾਣ, ਲੋਕਾਂ ਦੇ ਵਿੱਚ ਨਾ ਵੱਜਣ ਜਾਂ ਸਿੰਗਾਂ ਦੇ ਚੁੱਕ ਚੁੱਕ ਕੇ ਨਾ ਮਾਰਨ। ਸੋ ਸਤਿਕਾਰ ਕਰ ਲਓ, ਕਿਉਂਕਿ ਅਸੀਂ ਉਸ ਕੰਟਰੋਵਰਸੀ 'ਚ ਨਹੀਂ ਪੈ ਰਹੇ।
ਹੂੰ ਜੀ।
ਹੈ ਨਾ? ਉਹ ਉਹ ਅਲੱਗ ਮਸਲਾ ਹੈ ਵੀ ਸਿਰਫ ਇੱਕੋ ਜਾਨਵਰ ਕਿਉਂ ਧਾਰਮਿਕ ਹੈ, ਉਹ ਅਲੱਗ ਇੱਕ ਮਸਲਾ ਹੈ।
ਜੀ।
ਮੈਂ ਉਹ 'ਚ ਨਹੀਂ ਜਾ ਰਿਹਾ, ਨਾ ਜਾਣ ਦੀ ਲੋੜ ਹੈ। ਅਸੀਂ ਤਾਂ ਚਾਹੁੰਦੇ ਹਾਂ ਵੀ ਜਿਹੜੀ ਸੜਕਾਂ ਤੇ ਗਾਵਾਂ ਘੁੰਮਦੀਆਂ ਨੇ, ਇਹਨਾਂ ਨੂੰ ਸੰਭਾਲੋ, ਇਹਨਾਂ ਦੀ ਦੇਖਭਾਲ ਕਰੋ। ਇਹਨਾਂ ਦਾ ਵੀ ਜੀਵਨ ਦਾ ਹੱਕ ਹੈ ਐਂਡ ਚੰਗੀ ਤਰ੍ਹਾਂ ਜੀਵਨ ਦਾ ਹੱਕ ਹੈ ਤੇ ਇਨਸਾਨਾਂ ਦਾ ਵੀ ਜੀਵਨ ਦਾ ਹੱਕ ਹੈ।
ਜੀ।
ਦੋਨੋਂ ਦੀਆਂ ਜਿਹੜੀਆਂ ਰਾਈਟਸ ਨੇ, ਉਹਦਾ ਇੱਕ ਬੈਲੈਂਸ ਕ੍ਰੀਏਟ ਕੀਤਾ ਜਾਵੇ ਤੇ ਦੋਨੋਂ ਜਿਹੜੇ ਹੈਗੇ ਨੇ ਕੋਐਗਜ਼ਿਸਟ ਕਰ ਸਕਦੇ ਨੇ।
ਜੀ, ਤੇ ਇਹ ਕਈ ਨੇਸ਼ਨ ਬਹੁਤ ਸਟ੍ਰਿਕਟ ਫੈਸਲੇ ਵੀ ਲੈਂਦੇ ਨੇ। ਜਿਵੇਂ ਉਦਾਹਰਨ ਦੇ ਤੌਰ ਤੇ ਯੂ ਐਸ ਦੇ ਵਿੱਚ ਇੱਕ ਸਮਾਂ ਅਜਿਹਾ ਆਇਆ ਕਿ ਅ, ਜਿਹੜੇ ਸਟ੍ਰੇ ਐਨੀਮਲ ਸੀ, ਖਾਸ ਤੌਰ ਤੇ ਗਾਵਾਂ ਦੀ ਗੱਲ ਕਰੀਏ ਤਾਂ ਉਹ ਬਹੁਤ ਮੌਤਾਂ ਕਰ ਰਹੀਆਂ ਸੀ, ਐਕਸੀਡੈਂਟ ਹੋ ਰਹੇ ਸੀ, ਤਾਂ ਦੇ ਚੋਜ਼ ਕਿ ਉਹਨਾਂ ਨੇ ਹੈਲੀਕਾਪਟਰ ਤੋਂ ਸ਼ੂਟ ਕਰਨੀਆਂ ਸ਼ੁਰੂ ਕਰਤੀਆਂ। ਸਰਕਾਰ ਨੇ ਇਹ ਬਣਾਇਆ। ਭਾਰਤ ਦੇ ਵਿੱਚ ਇਹ ਤਾਂ ਨਹੀਂ ਹੋ ਸਕਦਾ, ਪਰ ਲੋਕਾਂ ਦੇ ਵਿੱਚ ਜਦੋਂ ਰੋਹ ਆ ਜਾਂਦਾ, ਅ, ਕਿਉਂਕਿ ਇੱਕ ਫਿਲਮ ਡਾਇਰੈਕਟਰ ਨੇ ਕਿਹਾ ਅ, ਜਵੰਦਾ ਦੇ ਅ, ਸੰਸਕਾਰ ਵਾਲੇ ਦਿਨ ਕਿ ਉੱਥੇ ਪੋਸਟਰ ਚੱਕੋ ਅਵੇਅਰਨੈਸ ਵਾਸਤੇ ਕਿ ਕਿਲਰ ਕਾਓ ਸੜਕ ਤੋਂ ਹਟਾਓ, ਤਾਂ ਤੁਹਾਨੂੰ ਲੱਗਦਾ ਹੈ ਇਹ ਰੋਹ ਮਜਬੂਰ ਕਰੇਗਾ?
ਹੂੰ ਹੂੰ
ਕਿਉਂਕਿ ਫਿਲਹਾਲ ਤਾਂ ਕੋਈ ਜ਼ਿੰਮੇਵਾਰੀ ਲੈਣ ਨੂੰ ਤਿਆਰ ਨਹੀਂ। ਉਹ ਉਹ ਕਹਿੰਦੇ ਆ ਕਿ ਫਲਾਣਾ ਲੈ ਰਿਹਾ ਕਾਊ ਸੈਸ, ਉਹ ਕਹਿੰਦੇ ਕਿ ਦੂਜਾ ਲੈ ਰਿਹਾ।
ਦੇਖੋ, ਇਸ ਤਰ੍ਹਾਂ ਹੈ ਕਿ ਪਹਿਲੇ ਤਾਂ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਾਨੂੰਨ ਦੇ ਦਾਇਰੇ 'ਚ ਰਹਿਣ ਦੀ।
ਜੀ।
ਤੇ ਹਾਲੇ ਅਸੀਂ ਆਪਣੇ ਪੂਰੇ ਜਿਹੜੇ ਕੋਸ਼ਿਸ਼ਾਂ ਨਹੀਂ ਕੀਤੀਆਂ। ਇਸ ਵਾਰ ਅਸੀਂ ਇਸ ਉੱਤੇ, ਇਸ ਮਸਲੇ ਦੇ ਉੱਤੇ, ਨੈਸ਼ਨਲ ਲੈਵਲ ਦਾ ਮਸਲਾ ਹੈਗਾ।
ਜੀ।
ਜਦੋਂ ਅਸੀਂ ਪੂਰੀਆਂ ਕੋਸ਼ਿਸ਼ਾਂ ਕਰ ਲਾਂਗੇ ਤੇ ਹੱਥ ਖੜੇ ਹੋਣਗੇ ਤੇ ਹੋ ਸਕਦਾ ਕੱਲ ਨੂੰ ਕੋਈ ਬੰਦਾ ਕਾਨੂੰਨ ਨੂੰ ਦੀ ਉਲੰਘਣਾ ਵੀ ਕਰਨਾ ਚਾਹਵੇ।
ਹੂੰ
ਹਾਂਜੀ, ਸੋ ਹੋਣਗੇ, ਸਮਾਂ ਆ ਸਕਦਾ।
ਜੀ।
ਲੇਕਿਨ ਮੇਰਾ ਖਿਆਲ ਹਾਲੇ ਸਟੇਜ ਨਹੀਂ ਹੈ ਹਾਲੇ ਤੱਕ। ਸਿੰਸੀਅਰ ਐਫਰਟਸ, ਸਿੰਸੀਅਰ ਐਫਰਟਸ ਮੈਂ ਤਾਂ ਕਹਿਣਾ ਹੁੰਦਾ ਕਿ ਜਦੋਂ ਤੁਸੀਂ ਹਾਈ ਕੋਰਟ ਵਿੱਚ ਪਟੀਸ਼ਨ ਫਾਈਲ ਕਰਦੇ ਹੋ ਐਂਡ ਹਾਈ ਕੋਰਟ ਵਿੱਚ ਤੁਹਾਡੀ ਪਟੀਸ਼ਨ ਫਰਸਟ੍ਰੇਟ ਹੋ ਜਾਂਦੀ ਹੈ ਤੇ ਆਰਡਰਾਂ ਦੇ ਬਾਵਜੂਦ ਵੀ ਸਰਕਾਰਾਂ ਕੁਝ ਨਹੀਂ ਕਰਦੀਆਂ, ਫਿਰ ਲੋਕ ਜਿਹੜਾ ਹੈਗਾ ਕੋਈ ਨਾ ਕੋਈ ਇਸ ਤਰ੍ਹਾਂ ਦਾ ਮਸਲਾ ਚੁੱਕੇਗਾ।
ਜੀ।
ਲੇਕਿਨ ਮੈਨੂੰ ਲੱਗਦਾ ਕਿ ਅਦਾਲਤਾਂ, ਜਿਹੜੀ ਅਦਾਲਤਾਂ ਮਤਲਬ ਹਾਈ ਕੋਰਟ ਦੀ ਮੈਂ ਗੱਲ ਕਰ ਰਿਹਾ, ਸੁਪਰੀਮ ਕੋਰਟ ਦੀ ਗੱਲ ਕਰ ਰਿਹਾ, ਲੋਅਰ ਕੋਰਟਾਂ ਦੀ ਮੈਂ ਗੱਲ ਨਹੀਂ ਕਰ ਰਿਹਾ।
ਹੂੰ
ਉੱਥੇ ਦਾਅਵੇ ਜਿਹੜੇ ਹੈਗੇ ਨੇ ਸਦੀਆਂ ਲੱਗ ਜਾਂਦੀਆਂ ਨੇ, ਪਰ ਇਹ ਮਸਲਾ ਇੰਨਾ ਇੰਪੋਰਟੈਂਟ ਹੈ ਐਂਡ ਮੈਨੂੰ ਲੱਗਦਾ ਹੈ ਇਹ ਹਾਈ ਕੋਰਟ ਦੇ ਜ਼ਰੀਏ ਜਿਹੜਾ ਹੈ ਸੋਲਵ ਹੋ ਜਾਏਗਾ।
ਜੀ।
ਇੱਕ ਸਵਾਲ ਸਰ, ਜਿੱਦਾਂ ਕੋਈ ਪੀੜਤ ਫੈਮਿਲੀ ਹੈ, ਕਿਉਂਕਿ ਪੰਜਾਬ ਦੇ ਵਿੱਚ ਅਗਾਂਹ ਸਰਦੀਆਂ ਆ ਰਹੀਆਂ, ਧੁੰਦਾਂ ਦੇ ਵਿੱਚ ਬਹੁਤ ਮੌਤਾਂ ਹੁੰਦੀਆਂ ਇਸ ਤਰੀਕੇ ਦੇ ਅਵਾਰਾ ਪਸ਼ੂਆਂ ਨਾਲ ਹਾਈਵੇਜ਼ ਦੇ ਉੱਪਰ, ਤਾਂ ਕੀ ਪੀੜਤ ਪਰਿਵਾਰ, ਜਿਵੇਂ ਹੁਣ ਉਦਾਹਰਨ ਦੇ ਤੌਰ ਤੇ ਜਵੰਦਾ ਹੈ ਜਾਂ ਕੋਈ ਹੋਰ ਆਮ ਪੀੜਤ ਪਰਿਵਾਰ ਹੋਏਗਾ, ਤਾਂ ਕੀ ਉਹ ਕਿਸੇ ਉੱਤੇ ਜਾਂ ਕੁਝ ਵੀ ਕਲੇਮ ਕਰ ਸਕਦਾ ਹੈ ਕਿਸੇ ਤਰੀਕੇ ਦਾ ਨੁਕਸਾਨ ਜਾਂ ਕੋਈ ਕਿਸੇ ਤਰੀਕੇ ਦੀ ਸਹਾਇਤਾ ਸਰਕਾਰ ਵੱਲੋਂ ਜਾਂ ਕਿਸੇ ਉੱਤੇ ਕਾਰਵਾਈ ਦੀ ਮੰਗ ਕਰ ਸਕਦਾ?
ਹੂੰ ਹੂੰ ਬਿਲਕੁਲ ਜੀ, ਇਸ ਤਰ੍ਹਾਂ ਹੈ ਕਿ ਤੁਹਾਨੂੰ ਸ਼ਾਇਦ ਯਾਦ ਹੋਏਗਾ, ਇੱਥੇ ਕਾਰਮਲ ਕਨਵੈਂਟ ਸਕੂਲ ਵਿੱਚ ਇੱਕ ਪੇੜ ਗਿਰ ਗਿਆ ਸੀ।
ਜੀ।
ਉਸ ਪੇੜ ਗਿਰਨ ਕਰਕੇ ਕੁਝ ਬੱਚੇ ਇੰਜਰਡ ਹੋ ਗਏ, ਇੱਕ ਬੱਚੀ ਮਰ ਗਈ। ਉਹਦਾ ਹੁਣ ਪਿੱਛੇ ਜੇ ਹਾਈ ਕੋਰਟ ਨੇ ਇੱਕ ਕਰੋੜ ਦਾ ਮੁਆਵਜ਼ਾ ਦਿੱਤਾ ਉਸ ਪੇੜ ਦੇ ਗਿਰਨ ਕਰਕੇ, ਉਹ ਬੱਚੀ ਦੀ ਮੌਤ ਹੋਣ ਕਰਕੇ।
ਜੀ।
ਸੋ ਜੇ ਤੁਸੀਂ ਹਾਈ ਕੋਰਟ ਜਾਂਦੇ ਹੋ, ਤੁਹਾਡਾ ਕੇਸ ਚੰਗਾ ਹੈਗਾ ਐਂਡ ਅੱਗੋਂ ਤੁਹਾਨੂੰ ਜੱਜਿਸ ਵੀ ਉਸ ਤਰ੍ਹਾਂ ਦੇ ਮਿਲ ਜਾਂਦੇ ਜਿਹੜੇ ਕਹਿੰਦੇ ਵੀ ਥੱਲੇ ਨਾ ਜਾਓ, ਦਾਅਵਾ ਦਾਇਰ ਕਰਨ ਦੀ ਲੋੜ ਨਹੀਂ, ਅਸੀਂ ਮੁਆਵਜ਼ਾ ਦਿੰਦੇ ਹਾਂ, ਤਾਂ ਇਹ ਸਾਰੇ ਮਸਲੇ ਜਿਹੜੇ ਹੱਲ ਹੋ ਸਕਦੇ।
ਜੀ।
ਪਰ ਮੈਂ ਇਸ ਤੋਂ ਇੱਕ ਪੈਰ ਅੱਗੇ ਤੁਰਨ ਦੀ ਗੱਲ ਕਰ ਰਿਹਾ। ਅਸੀਂ ਜਿਹੜੀ ਹਿਮਾਚਲ 'ਚ ਪਟੀਸ਼ਨ ਦਾਇਰ ਕੀਤੀ ਹੈ, ਮੈਂ ਉਹਦੇ 'ਚ ਇਹ ਕਿਹਾ ਵੀ ਸਟੇਟ ਜਿਹੜੀ ਹੈਗੀ ਹੈ ਉਹ ਕੰਪਨਸੇਟ ਕਰੇ ਵਿਦ ਹੈਵੀ ਕੰਪਨਸੇਸ਼ਨ, ਤੇ ਜਿਸ ਬੰਦੇ ਦੀ ਅਣਗਹਿਲੀ ਕਰਕੇ ਉਹ ਮੌਤ ਹੋਈ ਹੈ।
ਜਿਹੜਾ ਏਰੀਆ ਜਿਹੜਾ ਜ਼ਿੰਮੇਵਾਰ ਉੱਥੇ ਹੋਵੇ।
ਦੇਖੋ ਨਾ, ਹੁਣ ਸਪੋਜ਼ ਹਾਈ ਕੋਰਟ ਜ਼ਿੰਮੇਵਾਰ ਕਰਦਾ ਜੀ ਕਿ ਇਸ ਏਰੀਆ ਦੀ ਮਿਊਨਿਸਪਲ ਕਾਰਪੋਰੇਸ਼ਨ ਦੀ ਜ਼ਿੰਮੇਵਾਰੀ ਹੈ ਵੀ ਕੋਈ ਵੀ ਗਊ ਸੜਕ ਤੇ ਨਾ ਆਵੇ, ਤੇ ਜੇ ਆਈ ਹੈ ਤੇ ਕੱਲ ਨੂੰ ਮੇਅਰ ਦੇ ਕੋਲੋਂ ਉਹਦੀ ਤਨਖਾਹ ਚੋਂ ਪੈਸੇ ਕੱਟਣੇ ਚਾਹੀਦੇ ਆ, ਉਹਦਾ ਭਾਵੇਂ ਅਸੀਂ ਘਰ ਅਟੈਚ ਕਰੋ, ਕਿਉਂਕਿ ਅਦਰਵਾਈਜ਼ ਕੰਪਨਸੇਸ਼ਨ ਤਾਂ ਸਟੇਟ ਨੇ ਦੇਣਾ।
ਜੀ।
ਸਟੇਟ ਸਟੇਟ ਕੀ ਹੈ?
ਹੂੰ
ਸਟੇਟ ਤਾਂ ਇੱਕ ਮੈਨੇਜਮੈਂਟ ਆਫ ਫੰਡਸ ਹੈ ਆਫ the public. ਪੈਸੇ ਤਾਂ ਮੇਰੇ ਹੀ ਗਏ,
ਜੀ। ਹੂੰ ਟੈਕਸ ਤਾਂ ਲੋਕਾਂ ਦਾ ਹੀ ਹੈ। ਹੂੰ
ਹੈ ਨਾ, ਸਿਟੀਜ਼ਨਸ ਦਾ ਹੀ ਹੈ ਨਾ।
ਜੀ।
ਸੋ ਮੈਂ ਉਹਦੇ ਉਸ ਪਟੀਸ਼ਨ 'ਚ ਇਹ ਮੰਗਿਆ ਵੀ ਉਸ ਬੰਦੇ ਦੀ ਤਨਖਾਹ ਚੋਂ ਕੱਟੋ, ਨਾਲੇ ਉਹਨੂੰ ਕ੍ਰਿਮੀਨਲੀ ਪ੍ਰੋਸੀਕਿਊਟ ਕਰੋ ਜਿਹੜੀ ਐਕਸੀਡੈਂਟਲ ਡੈਥ ਦਾ ਕਾਰਨ ਉਹ ਬਣਿਆ,
ਹੂੰ ਕਿਉਂਕਿ ਉਹਦੀ ਨੈਗਲੀਜੈਂਸ ਕਰਕੇ ਕੰਮ ਨਹੀਂ ਹੋਇਆ।
ਉਹਦੀ ਨੈਗਲੀਜੈਂਸ ਕਰਕੇ ਡੈਥ ਹੋਈ ਹੈ। ਸੋ ਜੇ ਇਸ ਤਰ੍ਹਾਂ ਦਾ ਕਾਨੂੰਨ ਕਿਧਰੇ ਹਾਈ ਕੋਰਟ ਬਣਾ ਦੇਵੇ, ਜਿਹੜੇ ਮੈਂ ਉਪਾਅ ਦੱਸ ਰਿਹਾ ਹਾਈ ਕੋਰਟਾਂ ਨੂੰ, ਤੇ ਮੈਨੂੰ ਲੱਗਦਾ ਇੱਥੇ ਠੱਲ ਪੈ ਸਕਦੀ ਹੈ।
ਫਿਲਹਾਲ ਇਦਾਂ ਦਾ ਕੋਈ ਲਾਅ ਇਨ ਪਲੇਸ ਨਹੀਂ ਹੈਗਾ ਮਤਲਬ।
ਨਹੀਂ, ਲਾਅ ਦੇ ਇਸ ਤਰ੍ਹਾਂ ਦੀ ਲੋੜ ਨਹੀਂ ਹੁੰਦੀ, ਲਾਅ ਦੀ ਲੋੜ ਨਹੀਂ ਹੁੰਦੀ।
ਜੀ।
ਜਦੋਂ ਹਾਈ ਕੋਰਟ ਨੇ ਜੱਜਮੈਂਟ ਦਿੱਤੀ, that that becomes a law.
ਹੂੰ
ਜੇ ਜੇ ਹਾਈ ਕੋਰਟ ਇਹ ਕਹਿ ਦੇਗੀ ਵੀ ਅੱਗੋਂ ਦੇ ਇਸ ਤਰ੍ਹਾਂ ਦੇ ਸਾਰੇ ਕੇਸਾਂ ਵਿੱਚ ਇਹ ਹੋਏਗਾ, ਗੱਲ ਖਤਮ ਹੋ ਗਈ।
ਜੀ।
ਤੁਸੀਂ ਇਹਨੂੰ ਵੱਧ ਤੋਂ ਸੁਪਰੀਮ ਕੋਰਟ ਚੈਲੰਜ ਕਰ ਸਕਦੇ ਹੋ। ਮੈਂ ਤਾਂ ਹੋ ਸਕਦਾ ਹੈ ਜਿਹੜੇ ਆਉਣ ਵਾਲੇ ਸਮੇਂ ਵਿੱਚ ਮੈਂ ਸੁਪਰੀਮ ਕੋਰਟ 'ਚ ਹੀ ਕੋਈ ਪਟੀਸ਼ਨ ਫਾਈਲ ਕਰਾਂ ਤਾਂ ਕਿ ਪੂਰੇ ਇੰਡੀਆ ਨੂੰ ਆਪਾਂ ਕਵਰ ਕਰੀਏ।
ਜੀ।
ਇਸ ਤੋਂ ਵਧੀਆ ਕੀ ਕੰਮ ਹੋ ਸਕਦਾ ਕਿ ਜਿਹੜੇ ਹੈਗੀ ਹੈ ਇੱਕ ਸਟ੍ਰੇ ਕੈਟਲ ਜਿਹੜੀ ਹੈ ਸੜਕ ਤੇ ਨਾ ਹੋਵੇ, ਕਿਸੇ ਵੀ ਸੜਕ ਤੇ।
ਹੂੰ ਜੀ। ਇੱਕ ਸਰ, ਹੁਣ ਹਾਲ ਹੀ ਦੇ ਵਿੱਚ ਇੰਡੀਆ ਵਰਲਡ ਦਾ ਜਿਹੜਾ ਸੈਕੰਡ ਲਾਰਜੈਸਟ ਬੀਫ ਐਕਸਪੋਰਟਰ ਬਣਿਆ।
ਹੂੰ
ਬੀਫ ਐਕਸਪੋਰਟ ਨੂੰ ਲੈ ਕੇ ਬਹੁਤ ਕੰਟਰੋਵਰਸੀ ਹੋ ਜਾਂਦੀ ਹੈ, ਟਰੱਕ ਰੋਕ ਲਏ ਜਾਂਦੇ ਆ ਅਕਸਰ, ਹਨਾ, ਕੋਈ ਗਊ ਰਕਸ਼ਕ ਬਣਿਆ, ਬਹੁਤ ਸਾਰੀਆਂ ਸੰਸਥਾਵਾਂ ਆਪ ਮੁਹਾਰੇ ਕੰਮ ਕਰ ਰਹੀਆਂ।
ਹੂੰ
ਪਰ ਕੀ ਅਜਿਹੇ ਮਸਲਿਆਂ ਵਾਸਤੇ ਵੀ ਕੀ ਲੋਕਾਂ ਨੂੰ ਵੀ ਕੋਈ ਪਾਵਰ ਦਿੱਤੀ ਜਾ ਸਕਦੀ ਹੈ ਕਿ ਜਿਸ ਏਰੀਏ ਦੇ ਵਿੱਚ ਜ਼ਿਆਦਾ ਪੀੜਤ ਨੇ ਲੋਕ, ਕੋਈ ਆਪ ਆਪ ਮੁਹਾਰੇ ਕੁਝ ਐਕਸ਼ਨ ਉਹ ਲੈ ਸਕਦੇ, ਜਾਂ ਹੁਣ ਤੱਕ ਕੋਈ ਇਹੋ ਜਿਹੀ ਅਥਾਰਟੀ ਹੈ ਲੋਕਾਂ ਕੋਲ?
ਨਹੀਂ, ਕੋਈ ਵੀ ਬੰਦਾ ਕਾਨੂੰਨ ਤੋਂ ਬਾਹਰ ਨਹੀਂ ਜਾ ਸਕਦਾ।
ਜੀ।
ਅਦਰਵਾਈਜ਼ ਜੇ ਇਸ ਤਰੀਕੇ ਦੇ ਕੰਮ ਸ਼ੁਰੂ ਹੋ ਜਾਣ ਵੀ ਲੋਕਾਂ ਨੂੰ ਇਹ ਡਿਸੀਜਨ ਮੇਕਿੰਗ ਪਾਵਰ ਦਿੱਤੀ ਜਾਵੇ, ਤੇ ਫਿਰ ਕਾਨੂੰਨ ਬਣਾਉਣ ਦੀ ਲੋੜ ਨਹੀਂ ਸੀ। ਲੋਕ ਇੰਨੇ ਸਿਆਣੇ ਨਹੀਂ ਹੁੰਦੇ ਆਫਟਰ ਆਲ ਜਿਹੜਾ ਸਾਡਾ ਸਮਾਜ ਬਣਿਆ, ਸਮਾਜ ਜੇ ਪੰਚਾਇਤਾਂ ਲੈਵਲ ਤੇ ਹੀ ਫੈਸਲੇ ਹੋ ਸਕਦੇ ਹੁੰਦੇ ਤਾਂ ਫਿਰ ਕਾਨੂੰਨ ਬਣਾਉਣ ਦੀ ਲੋੜ ਕੀ ਸੀ?
ਜੀ। ਹੂੰ ਹੂੰ
ਕਾਨੂੰਨ ਤਾਂ ਬਣਦਾ ਤਾਂ ਕਿ ਕਿਸੇ ਨਾਲ ਬੇਇਨਸਾਫੀ ਨਾ ਹੋਵੇ। ਜਦੋਂ ਤੁਸੀਂ ਲੋਕਾਂ ਨੂੰ ਪਾਵਰ ਦੇ ਦਿੰਦੇ ਹੋ ਤਾਂ ਉਹ ਜਿਹੜੀ ਆ ਜਿਹੜੇ ਨੀ ਜਰਕ ਰਿਐਕਸ਼ਨਸ ਵਿੱਚ ਜਿਹੜੇ ਡਿਸੀਜਨਸ ਹੁੰਦੇ ਨੇ, ਉਹ ਗਲਤ ਵੀ ਹੋ ਸਕਦੇ ਨੇ ਬਿਨਾਂ ਕਾਨੂੰਨ ਦੇ ਹੋ ਸਕਦੇ ਨੇ।
ਜੀ,
ਸੋ ਇਸ ਕਰਕੇ ਜਿਹੜਾ ਹੈਗਾ ਤਾਂ ਕਿ ਕਾਨੂੰਨ ਦਾ ਰਾਜ ਰਵੇ, ਅਨਾਰਕੀ ਨਾ ਹੋਵੇ ਜੇ ਲੋਕਾਂ ਨੂੰ ਹੁਣ ਜਿਵੇਂ ਜਿਵੇਂ ਕਾਓ ਵਿਜੀਲੈਂਟੇਸ ਅੱਜ ਕੱਲ੍ਹ ਲੋਕਾਂ ਨੂੰ ਫੜ ਕੇ ਮਾਰ ਦਿੰਦੇ ਨੇ ਤੇ ਅਲਟੀਮੇਟਲੀ ਉਹਨਾਂ ਨੂੰ ਸਜ਼ਾ ਹੁੰਦੀ ਹੈ।
ਜੀ। ਜੀ, ਹੂੰ ਜਿਹੜੇ ਕਹਿੰਦੇ ਗਊ ਰਕਸ਼ਕ ਆ, ਫੜ ਕੇ ਬੰਦੇ ਕੁੱਟ ਦਿੰਦੇ, ਲਿੰਚਿੰਗ ਹੋ ਜਾਂਦੀ।
ਹਾਂ, ਲਿੰਚਿੰਗ ਕਰ ਦਿੰਦੇ ਨੇ, ਕਈ ਮੁਸਲਮਾਨਾਂ ਦੀ ਹੋਈ ਹੈ।
ਜੀ,
ਤਾਂ ਮੁਲਕ ਦੇ ਵਿੱਚ ਕਾਨੂੰਨ ਨੇ ਉਹਨਾਂ ਲੋਕਾਂ ਨੂੰ ਜਿਹੜਾ ਸਜ਼ਾ ਦਿੱਤੀ ਹੈ।
ਜੀ।
ਤੇ ਜੇ ਇਸ ਤਰ੍ਹਾਂ ਹੀ ਆਪਾਂ ਦੇ ਦਾਂਗੇ ਜੀ ਕਿ ਬਈ ਵੀ ਗਾਵਾਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਮਾਰ ਦਿਓ, ਤੇ ਉਹਨਾਂ ਲੋਕਾਂ ਨੂੰ ਵੀ ਸਜ਼ਾ ਮਿਲ ਸਕਦੀ ਹੈ।
ਜੀ। ਇੱਕ ਸਰ, ਸਟ੍ਰੇ ਐਨੀਮਲਸ ਨੂੰ ਫੀਡ ਕਰਨ ਉੱਤੇ ਹਾਲ ਹੀ ਦੇ ਵਿੱਚ ਡੌਗਸ ਨੂੰ ਲੈ ਕੇ ਤਾਂ ਬਹੁਤ ਵੱਡਾ ਵਿਵਾਦ ਹੋਇਆ, ਸੁਪਰੀਮ ਕੋਰਟ ਦੇ ਫੈਸਲੇ ਤੋਂ ਬਾਅਦ ਵੀ ਜਿਹੜਾ ਕੀ ਹੈ ਲੋਕਾਂ ਨੇ ਵਿਰੋਧ ਕੀਤਾ।
ਹੂੰ
ਤਾਂ ਉਹ ਫੀਡਿੰਗ ਨੂੰ ਲੈ ਕੇ ਵੀ ਹਾਲੇ ਸੁਪਰੀਮ ਕੋਰਟ ਨੇ ਕਿਹਾ ਕਿ ਤੁਸੀਂ ਪਬਲਿਕ ਪਲੇਸਿਸ ਤੇ ਨਹੀਂ ਫੀਡ ਕਰ ਸਕਦੇ, ਕੁਝ ਡੈਜ਼ਿਗਨੇਟਿਡ ਪਲੇਸਿਸ ਹੋਣਗੀਆਂ। ਕੀ ਕਾਓ ਉੱਤੇ ਵੀ ਇਹ ਚੀਜ਼ ਲਾਗੂ ਹੁੰਦੀ ਹੈ? ਕਿਉਂਕਿ ਆਮ ਹੀ ਦੇਖਦੇ ਹਾਂ ਆਪਾਂ ਲੋਕ ਘਰਾਂ ਦੇ ਬਾਹਰ ਹੀ ਲੋਕਾਂ ਗਾਵਾਂ ਨੂੰ ਖਵਾ ਰਹੇ ਆ, ਬਾਜ਼ਾਰਾਂ ਦੇ ਵਿੱਚ ਖਵਾ ਰਹੇ।
ਨਹੀਂ, ਗੱਲ ਗੱਲ ਕਰਨ ਜੀ ਸਿੱਧੀ ਗੱਲ ਹੈ, ਜਦੋਂ ਗਾਂ ਹੋਈ ਨਹੀਂ ਗਈ ਸੜਕ ਤੇ ਤੁਸੀਂ ਫੀਡ ਕਿੱਥੋਂ ਕਰੋਗੇ?
ਜੀ। ਜੀ।
ਡੌਗਸ ਤਾਂ ਸਾਡੇ ਡੋਮੈਸਟੀਕੇਟਡ ਹੈਗੇ ਨਾ, ਸਾਡੇ ਘਰ ਦੇ ਅੰਦਰ ਰਹਿੰਦੇ ਨੇ, ਠੀਕ ਹੈ ਨਾ?
ਹੂੰ
ਡੌਗ ਤਾਂ ਇੱਕ ਤਰ੍ਹਾਂ ਦਾ ਤੁਹਾਡਾ ਘਰ ਦਾ ਮੈਂਬਰ ਬਣਿਆ ਹੋਇਆ ਹੈ।
ਜੀ।
ਗਾਂ ਤਾਂ ਅੰਦਰ ਨਹੀਂ ਨਾ ਵਾੜੀਆਂ ਹੁੰਦੀਆਂ। ਜੇ ਕਿਸੇ ਨੇ ਗਾਂ ਰੱਖੀ ਹੋਈ ਹੈ, ਘਰ ਦੇ ਅੰਦਰ ਰੱਖੋ ਜਾਂ ਉਹਨੂੰ ਗ੍ਰੇਜ਼ਿੰਗ ਲਈ ਲੈ ਕੇ ਜਾਓ।
ਹੂੰ
ਲੇਕਿਨ ਗਾਵਾਂ ਜੇ ਸੜਕ ਤੇ ਆਣਗੀਆਂ ਨਹੀਂ, ਗਲੀਆਂ 'ਚ ਆਣਗੀਆਂ ਨਹੀਂ, ਤੇ ਫੀਡਿੰਗ ਦੀ ਗੱਲ ਹੀ ਖਤਮ ਹੋ ਜਾਏਗੀ।
ਹੂੰ ਮਤਲਬ ਜੇ ਹੋਣਗੀਆਂ ਤਾਂ ਹੀ ਬਾਜ਼ਾਰਾਂ ਦੇ ਵਿੱਚ ਲੋਕ ਉਹਨਾਂ ਨੂੰ ਆਟਾ ਪਾਉਣਗੇ ਜਾਂ ਕੁਛ ਕਰਨਗੇ।
ਤਾਂ ਹੀ ਤਾਂ ਹੀ ਪਾਣਗੇ ਨਾ।
ਹੂੰ
ਸੋ ਮੈਂ ਤਾਂ ਕਹਿ ਰਿਹਾ ਇੱਕ ਜਗ੍ਹਾ ਤੇ ਇਕੱਠੀਆਂ ਕਰ ਦਿਓ, ਜਿਨ੍ਹਾਂ ਦੀ ਧਾਰਮਿਕ ਭਾਵਨਾਵਾਂ ਜੁੜੀਆਂ ਏ ਉਹ ਜਾਣ ਉੱਥੇ ਆਟਾ ਪਾਣ, ਰੋਜ਼ ਜਾਣ, ਉਹਨਾਂ ਦੇ ਦਰਸ਼ਨ ਕਰਨ।
ਜੀ।
ਤੁਸੀਂ ਉਹਨਾਂ ਨੂੰ ਪੂਜਣਾ ਪੂਜੋ, ਲੋਕਾਂ 'ਚ ਨਾ ਵੱਜਣ ਦਿਓ।
ਹੂੰ How difficult it will be ਤੁਹਾਨੂੰ ਲੱਗਦਾ ਸਰ, ਕਿਉਂਕਿ ਤੁਸੀਂ ਕਾਨੂੰਨਨ ਤੌਰ ਤੇ ਤੁਸੀਂ ਇੱਕ ਰਸਤਾ ਚੁਣਿਆ ਹੈ, ਤੇ ਕਿਉਂਕਿ ਉੱਥੇ ਤਾਂ ਸੀਐਮ ਮਾਨ ਵੀ ਆਏ ਰਾਜਵੀਰ ਜਵੰਦਾ ਦਾ ਹਾਲ ਪੁੱਛਣ, ਉੱਥੇ ਵੱਡੇ ਗਾਇਕ ਆਏ, ਪਰ ਕਿਸੇ ਦੇ ਮੂੰਹੋਂ ਇਹ ਗੱਲ ਤਾਂ ਫੁੱਟੀ ਨਹੀਂ ਵੀ ਕਸੂਰ ਅਵਾਰਾ ਪਸ਼ੂਆਂ ਦਾ ਜਾਂ ਇਹਦੀ ਜ਼ਿੰਮੇਵਾਰੀ ਕਿਹਦੀ ਹੈ।
ਇਹ ਤਾਂ ਕੋਈ ਹੂੰ ਹੂੰ ਨਹੀਂ ਜੀ, ਕਸੂਰ ਤਾਂ ਉਹਨਾਂ ਲੋਕਾਂ ਦਾ ਜਿਹੜੇ ਹੁਕਮਰਾਨ ਰਹੇ ਨੇ।
ਜੀ। ਹੂੰ
ਕਿੰਨੀ ਕੁ ਵੱਡੀ ਗੱਲ ਹੈ ਵੀ ਤੁਹਾਡੇ ਕੋਲ ਪੱਚੀ ਤੀਹ ਕਰੋੜ ਰੁਪਇਆ ਸਾਲਾਨਾ ਇਕੱਠਾ ਹੁੰਦਾ ਹੋਵੇ, ਕਰਨਾ ਕੀ ਹੈ?
ਹੂੰ
ਸੜਕਾਂ ਤੇ ਗਾਵਾਂ ਕਿੰਨੀਆਂ ਕੁ ਨੇ? ਹਾਂਜੀ, ਤੁਸੀਂ ਅਗਰ ਸ਼ਹਿਰ 'ਚ ਦੇਖੋ ਤੇ ਸੌ ਹੋਣਗੀਆਂ।
ਜੀ।
ਕੀ ਸੌ ਗਾਂ ਨੂੰ ਵਾਸਤੇ ਇੱਕ ਵਾੜਾ ਬਣਾ ਕੇ ਉੱਥੇ ਨਹੀਂ ਰੱਖਿਆ ਜਾ ਸਕਦਾ?
ਹੂੰ
ਕਿੰਨਾ ਕੁ ਔਖਾ ਕੰਮ ਹੈ। ਇਹਨਾਂ 'ਚ will power ਹੀ ਨਹੀਂ ਹੈ ਜਿਹੜੇ ਸਾਡੇ ਪੋਲੀਟੀਸ਼ੀਅਨਸ ਨੇ। ਸੁਖਬੀਰ ਬਾਦਲ ਵੀ ਮਿਲਣ ਗਿਆ ਵੀ ਤੇਰੇ ਤੇਰੇ ਹੁੰਦਿਆਂ ਤੂੰ ਗਾਵਾਂ ਦਾ ਕੀ ਕਰਤਾ ਜੀ?
ਜੀ।
ਭਗਵੰਤ ਮਾਨ ਮਿਲਣ ਗਿਆ। ਇਹ ਤਾਂ ਐਵੇਂ ਹੀ ਮਗਰਮੱਛ ਦੇ ਆਂਸੂ ਨੇ। ਇਹਨਾਂ ਲੋਕਾਂ ਕੋਲ ਵਿਜ਼ਨ ਹੀ ਕੋਈ ਨਹੀਂ ਹੈ।
ਹੂੰ
ਸੁਸਾਇਟੀ ਵਾਸਤੇ ਵਿਜ਼ਨ ਹੀ ਕੋਈ ਨਹੀਂ ਹੈ ਐਂਡ will power ਨਹੀਂ ਹੈਗੀ।
ਜੀ।
ਇਹ ਤਾਂ ਸੜਕ ਤੇ ਜਾ ਰਹੇ ਹੋਣ ਤੇ ਇਹਨਾਂ ਨੂੰ ਖੱਡਾ ਹੀ ਨਹੀਂ ਨਜ਼ਰ ਆਉਂਦਾ, ਕਿਉਂਕਿ ਇਹਨਾਂ ਦੀ ਗੱਡੀਆਂ ਦੇ ਟਾਇਰ ਇੰਨੇ ਚੌੜੇ ਨੇ ਕਿ ਉਹ ਖੱਡਿਆਂ ਦੇ ਉੱਤੋਂ ਟੱਪ ਜਾਂਦੀਆਂ। ਆਮ ਬੰਦਾ ਖੱਡੇ ਡਿੱਗ ਕੇ ਮਰ ਜਾਂਦਾ।
ਹੂੰ
ਪੋਟਹੋਲਸ ਕੇ ਨਾਲ ਕੋਈ ਵੀਆਈਪੀ ਰੁਕਦਾ? ਤੁਸੀਂ ਟਰੈਵਲ ਕਰੋ, ਚਾਰੋਂ ਪਾਸੇ ਖੱਡੇ ਹੈਗੇ ਨੇ, ਕੀ ਵੀਆਈਪੀ ਨੂੰ ਨਜ਼ਰ ਨਹੀਂ ਆਉਂਦੀ? ਪਰ ਉਹ ਅੰਨੇ ਹੋਏ ਹੋਏ ਨੇ, ਤਾਕਤ ਦੇ ਨਸ਼ੇ 'ਚ ਹੈਗੇ ਨੇ, ਉਹਨਾਂ ਨੂੰ ਨਜ਼ਰ ਨਹੀਂ ਆਉਂਦਾ ਕੁਝ। ਨਾਲੇ ਗੱਡੀਆਂ ਦੇ ਟਾਇਰ ਹੀ ਇੰਨੇ ਚੌੜੇ ਨੇ, ਉਹ ਖੱਡਾ ਤਾਂ ਉਹੀ ਟੱਪ ਜਾਂਦੀਆਂ।
ਜੀ।
ਸੋ ਇਸ ਕਰਕੇ ਇਹ ਤਾਂ ਐਵੇਂ ਹੀ ਲੋਕਾਂ ਨੂੰ ਜਾਗਰੂਕ ਹੋਣਾ ਪਏਗਾ, ਲੋਕਾਂ ਨੂੰ ਇਹਨਾਂ ਲੀਡਰਾਂ ਨੂੰ ਖਿੱਚਣਾ ਪਏਗਾ ਜਦੋਂ ਉਹਨਾਂ ਦੇ ਇਲਾਕਿਆਂ ਚ ਆਉਣ ਵੀ ਤੁਸੀਂ ਕੀਤਾ ਕੀ ਹੈ? ਤੁਸੀਂ ਇੱਕ ਇਹਨਾਂ ਅਵਾਰਾ ਪਸ਼ੂਆਂ ਨੂੰ ਕੰਟਰੋਲ ਨਹੀਂ ਕਰ ਸਕੇ। ਤੁਸੀਂ ਜਿਹੜਾ ਹੈ ਤੁਹਾਡੇ 'ਚ ਗਵਰਨਿੰਗ ਦੀ ਸੈਂਸ ਹੀ ਨਹੀਂ ਹੈ, ਪਾਵਰ ਹੀ ਨਹੀਂ ਹੈਗੀ। ਜਦ ਤੱਕ ਲੋਕ ਮੁੱਦਾ ਨਹੀਂ ਬਣਾਉਣਗੇ, ਜਦ ਤੱਕ ਉਹਨਾਂ ਨੂੰ ਇਹ ਨਾ ਪਤਾ ਚੱਲੇ ਯਾਰ ਉਸ ਇਲਾਕੇ 'ਚ ਵੋਟ ਨਹੀਂ ਪੈਣੀ ਕਿਉਂਕਿ ਆਪਾਂ ਉੱਥੇ ਗਊਆਂ ਅਵਾਰਾ ਘੁੰਮਦੀਆਂ ਸੀ, ਤਦ ਤੱਕ ਇਹ ਇਹ ਲੋਕ ਪਾਵਰ ਦੇ ਨਾਲ ਹਰੇਕ ਗੱਲ ਨੂੰ ਜੋੜਦੇ ਨੇ।
ਜੀ।
ਜਦੋਂ ਇਹਨਾਂ ਨੂੰ ਨਜ਼ਰ ਆਏਗਾ ਵੀ ਸਾਡੀ ਵੋਟਾਂ ਘਟ ਜਾਣੀਆਂ, ਉਦੋਂ ਐਕਸ਼ਨ ਲੈਣਗੇ। ਸੋ ਲੋਕ ਮੁਹਿੰਮ ਬਣਾਉਣੀ ਪਏਗੀ।
ਹੂੰ ਜਿਹੜੇ ਸਰ, ਅ, ਜਿਵੇਂ ਮੈਂ ਪਹਿਲਾਂ ਵੀ ਕੁਐਸਚਨ ਕੀਤਾ ਕਿ ਲੋਕਾਂ 'ਚ ਰੋਹ ਆ, ਜਿੱਦਾਂ ਉਹ ਕਿਹਾ ਗਿਆ ਇੱਕ ਬੰਦੇ ਨੇ ਪੋਸਟਰ ਚੱਕ ਕੇ ਕਿ ਕਿਲਰ ਕਾਓ ਸੜਕ ਤੋਂ ਹਟਾਓ, ਜੇ ਇਸ ਤਰੀਕੇ ਦਾ ਇਸ ਟਾਈਮ ਲੋਕਾਂ ਦੇ ਜ਼ਿਹਨ ਦੇ ਵਿੱਚ ਹੈ, ਉਹਨਾਂ ਲੋਕਾਂ ਨੂੰ ਕੋਈ ਮੈਸੇਜ ਆਪਾਂ ਦੇਣਾ ਚਾਹੀਏ ਕਿ?
ਨਹੀਂ, ਮੈਂ ਤਾਂ ਕਹਿ ਰਿਹਾ ਵੀ ਇਹਦੀ ਇਹਦੀ ਤੁਸੀਂ ਮਹਾਜ ਬਣਾਓ, ਲੋਕਾਂ ਨੂੰ ਚਾਹੀਦਾ ਹੈ।
ਜੀ।
ਅੱਛਾ, ਦੂਸਰੀ ਗੱਲ ਹੋਰ ਹੈ। ਸਪੋਜ਼ ਮੈਂ ਇੱਕ ਆਲਟਰਨੇਟ ਦੇ ਰਿਹਾ, ਗਵਰਨਮੈਂਟ ਫੇਲ ਹੋ ਗਈ ਹੈ, ਹੁਣ ਮੈਂ ਲੋਕਾਂ ਵੱਲ ਮੈਸੇਜ ਹੈ।
ਜੀ।
ਸਪੋਜ਼ ਗਵਰਨਮੈਂਟ ਫੇਲ ਹੋ ਗਈ ਹੈ, ਤੁਹਾਡੇ ਤੁਹਾਡੇ ਸ਼ਹਿਰ ਵਿੱਚ ਦਸ ਗਊਆਂ ਹੈਗੀਆਂ, ਤੁਸੀਂ ਇੱਕ ਵਾੜਾ ਬਣਾ ਕੇ ਉਹ ਦਸ ਗਊਆਂ ਉੱਥੇ ਰੱਖ ਦਿਓ, ਉਹਨਾਂ ਨੂੰ ਚਾਰਾ ਪਾਉਣਾ ਸ਼ੁਰੂ ਕਰ ਦਿਓ।
ਕੋਈ ਪੰਚਾਇਤੀ ਥਾਂ ਹੁੰਦੀ ਹੈ ਜਾਂ ਸ਼ਹਿਰ ਦੀ ਥਾਂ?
ਪੰਚਾਇਤੀ, ਹਰੇਕ ਪੰਚਾਇਤ ਕੋਲ ਜਗ੍ਹਾ ਹੈਗੀ ਹੈ, ਸ਼ਾਮਲਾਟਾਂ ਹੁੰਦੀਆਂ ਨੇ, ਚਰਾਂਦਾਂ ਵੀ ਹੁੰਦੀਆਂ ਸੀਗੀਆਂ, ਹੁਣ ਵੀ ਕਾਗਜ਼ਾਂ 'ਚ ਹੋਣਗੀਆਂ।
ਜੀ।
ਜਿੱਥੇ ਗਊ ਚਰਾਉਣ ਲਈ ਚਰਾਂਦ ਬਣੀ ਹੁੰਦੀ ਸੀਗੀ, ਸਾਂਝੇ ਸਾਂਝੀ ਥਾਵਾਂ ਸੀਗੀਆਂ, ਉੱਥੇ ਵਾੜਾ ਬਣਾ ਦਿਓ। ਉਸ ਗਾਂ ਨੂੰ ਤੁਸੀਂ ਜਿਹੜਾ ਜਿਹੜਾ ਵੀ ਜਾਨਵਰ ਹੈਗਾ, ਉਹਨੂੰ ਤੁਸੀਂ ਇਸ ਤਰੀਕੇ ਨਾਲ ਚੁੱਕੋ ਕਿ ਉਹਨੂੰ ਇੰਜਰੀ ਕੋਈ ਨਾ ਆਵੇ, ਹੈਨਾ?
ਜੀ।
ਤੁਸੀਂ ਕੋਈ ਮਸ਼ੀਨਸ ਰੱਖ ਲਓ, ਉਹਨੂੰ ਸਟ੍ਰੈਪ ਪਾਓ, ਪੁਲੀ ਨਾਲ ਉੱਤੇ ਚੁੱਕਿਆ, ਟਰੱਕ 'ਚ ਰੱਖਿਆ, ਉਧਰ ਉਹਦੇ ਉਧਰ ਤੁਸੀਂ ਉਹਨੂੰ ਡਾਊਨਲੋਡ ਕਰ ਦਿਓ ਤੇ ਉੱਥੇ ਉਹਦੀ ਸੇਵਾ ਕਰੋ। ਤੁਸੀਂ ਆਪ ਵੀ ਬਚ ਸਕਦੇ ਹੋ, ਲੋਕ ਕਿਉਂ ਨਹੀਂ ਕਰ ਸਕਦੇ?
ਜੀ, ਤਾਂ ਇੱਕ ਆਖਰੀ ਸਵਾਲ ਮੈਂ ਲਵਾਂਗਾ ਸਰ, ਇਹ ਟੌਪਿਕ ਆਫ ਡਿਬੇਟ ਬਣ ਗਿਆ ਸੋਸ਼ਲ ਮੀਡੀਆ ਉੱਤੇ।
ਹਾਂਜੀ।
ਇੱਕ ਪਾਸਿਓਂ ਇਹ ਕਿਹਾ ਗਿਆ ਕਿ ਜਿਨ੍ਹਾਂ ਦੀ ਮਾਂ ਹੈ ਉਹ ਆਪਣੇ ਘਰੇ ਲੈ ਜਾਣ, ਦੂਜਿਆਂ ਨੇ ਕਿਹਾ ਕਿ
ਨਹੀਂ, ਬੜੀ ਅੱਛੀ ਗੱਲ ਹੈ, ਮੈਂ ਤਾਂ ਕਹਿਣਾ ਠੀਕ ਹੈ।
ਦੂਜੇ ਕਹਿੰਦੇ ਕਿ ਜਿਹੜੇ ਜ਼ਿਮੀਂਦਾਰ ਹੈ, ਜੱਟ ਹੈ, ਉਹ ਉਦੋਂ ਤੱਕ ਰੱਖਦੇ ਆ ਜਦੋਂ ਲਾਹਾ ਮਿਲਦਾ, ਦੁੱਧ ਮਿਲਦਾ, ਬਾਅਦ ਚ ਛੱਡ ਦਿੰਦੇ ਆ। ਮੇਰਾ ਕੁਐਸਚਨ ਇਹ ਹੈ ਕਿ ਕੀ ਉਹ ਵੀ ਇੰਪਲੀਕੇਟ ਹੋ ਸਕਦੇ ਕਿਸੇ ਤਰੀਕੇ ਕਿ ਜਿਹਨੇ ਪਾਲਿਆ ਤੇ ਫਿਰ ਸੜਕ ਤੇ ਛੱਡਤਾ ਵਾ?
ਛੱਡ ਦਿੰਦੇ। ਮੈਂ ਇੱਕ ਹੋਰ ਮੈਂ ਇੱਕ ਹੋਰ ਅ, ਗੱਲ ਸੋਚੀ ਹੈ, ਕਿਉਂਕਿ ਜਦੋਂ ਮੈਂ ਕੋਈ ਪਬਲਿਕ ਇੰਟਰਸਟ ਲਿਟੀਗੇਸ਼ਨ ਫਾਈਲ ਕਰਦਾ, ਫਿਰ ਮੈਂ ਸੋਚਦਾ ਵੀ ਇਹਦਾ ਹੱਲ ਕੀ ਹੈ।
ਜੀ।
ਮੇਰੇ ਮੁਤਾਬਿਕ ਹਰੇਕ ਸਟੇਟ ਨੂੰ ਸਾਰੇ ਜਿਹੜੇ ਹੈਗੇ ਨੇ ਐਨੀਮਲਸ ਇਸ ਤਰ੍ਹਾਂ ਦੇ, ਉਹਨਾਂ ਦੇ ਨੰਬਰਿੰਗ ਕਰਨੀ ਚਾਹੀਦੀ ਹੈ, ਉਹਦੇ ਲਾਇਸੈਂਸਸ ਹੋਣੇ ਚਾਹੀਦੇ ਨੇ।
ਹੂੰ
ਜਿਵੇਂ ਹੁਣ ਚੰਡੀਗੜ੍ਹ ਵਿੱਚ ਜੇ ਅਸੀਂ ਡੌਗ ਰੱਖਿਆ ਹੋਇਆ, ਉਹਦਾ ਲਾਇਸੈਂਸ ਹੈ।
ਜੀ
ਹਰੇਕ ਜਗ੍ਹਾ ਲਾਇਸੈਂਸ ਹੋਵੇ ਐਂਡ ਨੰਬਰਿੰਗ ਲੱਗੀ ਹੋਵੇ, ਟੈਗ ਲੱਗਿਆ ਹੋਵੇ। ਜਿਹੜਾ ਕਿਸਾਨ ਜਾਨਵਰ ਨੂੰ ਅਵਾਰਾ ਛੱਡੇਗਾ, ਉਹਦਾ ਚਲਾਨ ਕਰੋ।
ਜੀ।
ਦੇਖੋ, ਚੰਡੀਗੜ੍ਹ ਵਿੱਚ ਗਾਵਾਂ ਹੁੰਦੀਆਂ ਸੀ ਜਦੋਂ ਅਸੀਂ ਛੋਟੇ ਸੀਗੇ, ਸੀਗੀਆਂ।
ਜੀ।
ਸਟੇਟ ਆਫਿਸ ਵਾਲੇ ਇੱਥੇ ਟਰੱਕਾਂ 'ਚ ਲੋਡ ਕਰਕੇ ਲੈ ਕੇ ਜਾਂਦੇ ਸੀਗੇ। ਨੀਲਮ ਸਿਨੇਮਾ ਦੇ ਪਿੱਛੇ ਬਣਿਆ ਹੋਇਆ ਸੀਗਾ ਪੌਂਡ, ਉੱਥੇ ਲਿਆ ਕੇ ਛੱਡ ਦਿੰਦੇ ਸੀਗੇ।
ਜੀ।
ਚਲਾਨ ਕੱਟੋ, ਆ ਕੇ ਜਿਹੜੇ ਜਿਨ੍ਹਾਂ ਦਾ ਪਸ਼ੂ ਸੀ ਉਹ ਲੈ ਜਾਂਦੇ ਸੀ। ਜਦੋਂ ਇਹ ਕੰਮ ਸਿਲਸਿਲਾ ਸ਼ੁਰੂ ਹੋਇਆ, ਲੋਕਾਂ ਨੇ ਛੱਡਣੇ ਬੰਦ ਕਰਤੇ।
ਹੂੰ
ਅਸੀਂ ਕਰਦੇ ਕੁਝ ਨਹੀਂ ਹੈਗੇ। ਅਸੀਂ ਕਲੈਕਟਿਵਲੀ ਤਾਂ ਅਸੀਂ ਅਸੀਂ ਫੇਲੀਅਰ ਹੈ। ਹੁਣ ਪੰਚਾਇਤਾਂ ਨੂੰ ਕਿਹਨੇ ਰੋਕਿਆ?
ਜੀ।
ਪੰਚਾਇਤ ਕਿਉਂ ਨਹੀਂ ਕਰ ਸਕਦੀ? ਸਰਕਾਰ ਦੀ ਕੀ ਲੋੜ ਆ ਉਹਨਾਂ ਨੂੰ? ਪੰਚਾਇਤ ਲੈਵਲ ਤੇ ਕਿਉਂ ਨਹੀਂ ਕਰ ਸਕਦੇ?
ਕਿਉਂਕਿ ਹਰ ਕਿਸਾਨ ਆਪਦੇ ਖੇਤ ਚ ਭਜਾ ਦਿੰਦਾ ਫਿਰ, ਭਾਵੇਂ ਸੜਕਾਂ ਤੇ ਜਾਏ ਪਸ਼ੂ।
ਹਾਂ, ਸੜਕਾਂ ਤੇ ਜਾਵੇ, ਹੈਨਾ? ਤਾਂ ਕਹਿਣ ਦਾ ਮਤਲਬ ਇਹ ਵੇ ਕਿ ਅਸੀਂ ਸਾਡੀ ਕਲੈਕਟਿਵ ਕੌਨਸ਼ੀਅਸ ਜਦ ਤੱਕ ਨਹੀਂ ਜਾਗਦੀ ਐਂਡ ਐਂਡ ਪਰਸਨਲ ਰਿਸਪੌਂਸਿਬਿਲਿਟੀ ਨਹੀਂ ਹੁੰਦੀ, ਹੈਨਾ? ਸੋ ਅਸੀਂ ਜਿਹੜਾ ਆਪਣੇ ਆਪ ਨੂੰ ਟ੍ਰੇਨ ਵੀ ਸਾਨੂੰ ਕਰਨਾ ਚਾਹੀਦਾ। ਤੇ ਇਹ ਮਸਲੇ ਲੋਕਲ ਲੈਵਲ ਤੇ ਵੀ ਹੋ ਸਕਦੇ ਨੇ ਜਿਹੜੇ ਸੋਲਵ ਕੀਤੇ ਜਾ ਸਕਦੇ ਨੇ, ਸਰਕਾਰਾਂ ਦੀ ਲੋੜ ਨਹੀਂ ਹੈਗੀ।
ਜੀ।
ਤੁਸੀਂ ਦੇਖੋ ਨਾ, ਕਾਨੂੰਨ ਇਹ ਵੇ ਕਿ ਤੁਸੀਂ ਜਾਨਵਰ ਨੂੰ ਮਾਰ ਨਹੀਂ ਸਕਦੇ, ਉਹਨੂੰ ਟੌਰਚਰ ਨਹੀਂ ਕਰ ਸਕਦੇ, ਠੀਕ ਹੈ ਜੀ, ਉਹਨੂੰ ਕੋਈ ਭੁੱਖਾ ਨਹੀਂ ਰੱਖ ਸਕਦੇ। ਕਾਨੂੰਨ ਤਾਂ ਇਹੀ ਕਹਿੰਦਾ ਨਾ।
ਜੀ।
ਪਰ ਇਹ ਤਾਂ ਨਹੀਂ ਕਹਿੰਦੇ ਵੀ ਅਵਾਰਾ ਪਸ਼ੂ ਹੈਗਾ ਤੇ ਉਹਨੂੰ ਰੱਸਾ ਬੰਨ੍ਹ ਕੇ ਤੁਸੀਂ ਇੱਕ ਬਾੜੇ 'ਚ ਬੰਦ ਕਰ ਦਿਓ ਤੇ ਉੱਥੇ ਰੋਜ਼ ਉਹਨੂੰ ਚਾਰਾ ਦੇਈ ਜਾਓ।
ਹੂੰ
ਕੋਈ ਕਾਨੂੰਨ ਇਹੋ ਜਿਹਾ ਨਹੀਂ ਹੈਗਾ। ਕਾਨੂੰਨ ਉਹਦੀ ਰੱਖਿਆ ਲਈ ਹੈ, ਪਰ ਇਹ ਨਹੀਂ ਵੀ ਜਿਵੇਂ ਕੁੱਤਿਆਂ ਦਾ ਤਾਂ ਕਾਨੂੰਨ ਪੁੱਠਾ ਬਣਾਇਆ ਹੋਇਆ ਨਾ, ਵੀ ਕੁੱਤੇ ਨੂੰ ਤਾਂ ਅਗਰ ਤੁਸੀਂ ਅਗਰ ਉਹਨੂੰ ਤੁਸੀਂ ਸਟਰਲਾਈਜ਼ ਵੀ ਕਰਨਾ ਹੈ ਤੇ ਸਟਰਲਾਈਜੇਸ਼ਨ ਤੋਂ ਬਾਅਦ ਉਸੇ ਇਲਾਕੇ ਛੱਡਣਾ ਹੈ।
ਜੀ।
ਗਾਵਾਂ ਦਾ ਤਾਂ ਇਹੋ ਜਿਹਾ ਕੋਈ ਨਹੀਂ ਕਾਨੂੰਨ ਹੈਗਾ।
ਜੀ।
ਲੋਕ ਆਪ ਕਰ ਸਕਦੇ ਨੇ। ਸੋ ਉਹੀ ਮੈਂ ਕਹਿ ਰਿਹਾ, ਜਦੋਂ ਇਹਨੂੰ ਆਪਾਂ ਪ੍ਰੋਬਲਮ ਸਮਝਾਂਗੇ ਨਾ, ਉਹਦੇ ਹੱਲ ਲੱਭਣੇ ਸ਼ੁਰੂ ਕਰਾਂਗੇ, ਬੜੇ ਹੱਲ ਹੈਗੇ ਨੇ।
ਹੂੰ
ਲੋਕਾਂ ਨੂੰ ਵੀ ਸਿਰ ਜੋੜਨਾ ਪਏਗਾ। ਅਸੀਂ ਵੀ ਹੁਣ ਕਾਨੂੰਨੀ ਤਰੀਕੇ ਅਪਣਾ ਰਹੇ ਹਾਂ, ਲੋਕ ਵੀ ਜਾਗਣਗੇ ਤੇ ਜਿਹੜੀ ਅਵਾਰਾ ਕੈਟਲ ਹੈਗੀ ਹੈ, ਉਹ ਸੜਕਾਂ ਤੋਂ ਦੂਰ ਕਰਨ ਦਾ ਹਰ ਹੀਲਾ ਅਸੀਂ ਅਪਣਾਵਾਂਗੇ।
ਜੀ। ਤਾਂ ਇਹ ਸੀ ਐਡਵੋਕੇਟ ਨਵਕਿਰਨ ਸਿੰਘ ਜੀ, ਜਿਨ੍ਹਾਂ ਨੇ ਇਸ ਮਸਲੇ ਉੱਤੇ ਗੱਲਬਾਤ ਕੀਤੀ ਹੈ। ਇਸ ਬਾਬਤ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਵੀ ਆਪਣੇ ਵਿਚਾਰ ਰੱਖ ਸਕਦੇ ਹੋ, ਪਰ ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਸਵਾਲ ਅਸੀਂ ਸਰਕਾਰਾਂ ਨੂੰ ਕਰ ਰਹੇ ਹਾਂ ਤੇ ਹੋਰ ਸੂਬਿਆਂ ਦੀਆਂ ਸਰਕਾਰਾਂ ਨੂੰ ਜਾਂ ਜੁਡੀਸ਼ਰੀ ਰਾਹੀਂ ਦੇਸ਼ ਨੂੰ ਸਵਾਲ ਕਰਾਂਗੇ, ਕਿਉਂਕਿ ਪ੍ਰੋਬਲਮ ਸਾਰੇ ਕਿਤੇ ਹੈ, ਪਰ ਲੋਕਾਂ ਨੂੰ ਵੀ ਸਿਰ ਜੋੜਨ ਦੀ ਲੋੜ ਹੈ। ਤਾਂ ਕਮੈਂਟ ਸੈਕਸ਼ਨ 'ਚ ਵਿਚਾਰ ਰੱਖੋ। ਧੰਨਵਾਦ ਸਰ, ਤੁਸੀਂ ਸਮਾਂ ਦਿੱਤਾ, ਬਹੁਤ ਸ਼ੁਕਰੀਆ।
Welcome ਜੀ।